ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਸਿਹਤ ਦੀ ਗੱਲ ਇੱਕ ਵਾਰੀ ਫੇਰ। ਅੱਜ ਆਪਾਂ ਗੱਲ ਕਰਾਂਗੇ ਹਾਜ਼ਮੇ ਦੀ। ਜੇ ਸਾਡਾ ਹਾਜ਼ਮਾ ਸਹੀ ਨਹੀਂ ਤਾਂ ਇਹਦੇ ਤੋਂ ਲਗਭਗ ਹਰ ਤਰ੍ਹਾਂ ਦੀ ਬਿਮਾਰੀ ਲੱਗ ਸਕਦੀ ਹੈ। 100 ਤਰ੍ਹਾਂ ਦੇ ਰੋਗ ਤਾਂ ਇਹੋ ਜਿਹੇ ਨੇ, ਜੇ ਅਸੀਂ ਸਿਰਫ ਆਪਣਾ ਹਾਜ਼ਮਾ ਦਰੁਸਤ ਕਰ ਲਈਏ ਤੇ ਉਹਦੇ ਨਾਲ ਹੀ ਠੀਕ ਹੋ ਜਾਂਦੇ ਨੇ ਇਹ। ਔਰ ਸ਼ੁਰੂਆਤ ਜਿਹੜੀ ਹੁੰਦੀ ਹੈ ਸਾਡੇ ਹਾਜ਼ਮੇ ਖਰਾਬ ਦੀ, ਉਹ ਹੁੰਦੀ ਹੈ ਬਦਹਜ਼ਮੀ ਤੋਂ। ਇੰਡਾਈਜੈਸ਼ਨ ਹੁੰਦੀ ਹੈ ਜਦੋਂ ਡਾਈਜੈਸਟ ਨਹੀਂ ਹੁੰਦਾ, ਖਾਣਾ ਪਚਦਾ ਨਹੀਂ ਪੂਰਾ, ਖੱਟੇ ਡਕਾਰ ਆਉਂਦੇ ਨੇ, ਤੇਜ਼ਾਬ ਬਣਦਾ ਜਿਹਨੂੰ ਆਪਾਂ ਸਰਲ ਭਾਸ਼ਾ 'ਚ ਕਹਿ ਦਿੰਦੇ ਐਸੀਡਿਟੀ, ਜਾਂ ਗੈਸ ਬਣਦੀ ਹੈ, ਬਲੋਟਿੰਗ, ਅਫਾਰਾ ਹੋ ਜਾਂਦਾ, ਕਬਜ਼ ਰਹਿੰਦੀ ਹੈ ਬਹੁਤ ਜ਼ਿਆਦਾ। ਇਹ ਸਾਰੀਆਂ ਜਿਹੜੀਆਂ ਅਲਾਮਤਾਂ ਨੇ, ਬਿਮਾਰੀਆਂ ਨੇ, ਇਹਨਾਂ ਨੂੰ ਦਵਾਈਆਂ ਨਹੀਂ ਠੀਕ ਕਰ ਸਕਦੀਆਂ। ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਉਹ ਤਾਂ ਵਕਤੀ ਤੌਰ ਤੇ ਮਾੜਾ ਜਿਹਾ ਤੁਹਾਨੂੰ ਰਿਲੀਫ ਦੇ ਦਿੰਦੀਆਂ ਨੇ, ਪਰ ਇਹਨਾਂ ਨੂੰ ਠੀਕ ਜਿਹੜੀਆਂ ਨੇ ਉਹ ਸੌਖੇ ਤਰੀਕੇ ਦੇ ਨਾਲ, ਕੁਦਰਤੀ ਤਰੀਕੇ ਦੇ ਨਾਲ ਠੀਕ ਕੀਤਾ ਜਾ ਸਕਦਾ। ਕੁਦਰਤ ਨੇ ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਇੱਕਦਮ ਸੈੱਟ ਰੱਖਣ ਵਾਸਤੇ ਸਾਡੇ ਕੋਲ ਬਹੁਤ ਸਾਰੀਆਂ ਔਸ਼ਧੀਆਂ ਦਿੱਤੀਆਂ ਹੋਈਆਂ ਨੇ। ਇਹਨਾਂ ਨੂੰ ਅੰਗਰੇਜ਼ ਮਸਾਲਾ ਕਹਿੰਦੇ ਸੀਗੇ, ਪਰ ਜੇ ਤੁਸੀਂ ਸਾਡਾ ਪੁਰਾਤਨ ਗਿਆਨ ਵਿਗਿਆਨ ਨੂੰ ਦੇਖੋਗੇ ਤਾਂ ਉਹਦੇ 'ਚ ਸਾਰਿਆਂ ਨੂੰ ਔਸ਼ਧੀ ਹੀ ਕਿਹਾ ਗਿਆ। ਤੋ ਪੰਜ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਆਮ ਹੀ ਹੁੰਦੀਆਂ ਨੇ, ਜੇ ਆਪਾਂ ਉਹਦਾ ਰੈਗੂਲਰ ਸੇਵਨ ਕਰਦੇ ਰਹੀਏ ਤੇ ਇਹ ਸਾਰੀਆਂ ਜਿਹੜੀਆਂ ਦਿੱਕਤਾਂ ਨੇ ਇਹ ਜੜ੍ਹ ਤੋਂ ਖਤਮ ਹੋ ਜਾਣਗੀਆਂ। ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜੀਰਾ, 25 ਗ੍ਰਾਮ ਜੀਰਾ ਲੈਣਾ ਹੈ ਆਪਾਂ। ਪਰ ਆਪਾਂ ਇੱਕ ਚੀਜ਼ ਇੱਥੇ ਗੱਲ ਹੋਰ ਕਰ ਲਈਏ, ਕਿਉਂਕਿ ਮੈਨੂੰ ਪਤਾ ਇਹ ਸਵਾਲ ਆਊਗਾ ਜੀ ਵੀ ਸਭ ਤੋਂ ਵਧੀਆ ਜੀਰਾ ਕਿੱਥੇ ਮਿਲੂਗਾ, ਕਿਸ ਤਰ੍ਹਾਂ ਮਿਲੂਗਾ। ਤਾਂ ਜੇ ਸਭ ਤੋਂ ਵਧੀਆ ਜੀਰੇ ਦੀ ਗੱਲ ਤੁਸੀਂ ਕਰਦੇ ਹੋ, ਉਹ ਤਾਂ ਫਿਰ ਤੁਹਾਨੂੰ ਆਪ ਹੀ ਉਗਾਉਣਾ ਪਊਗਾ। ਬੜੇ ਆਰਾਮ ਨਾਲ ਉੱਗ ਜਾਂਦਾ ਇਹ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਬਾਕੀ ਜੇ ਤੁਸੀਂ ਬਾਜ਼ਾਰ ਚੋਂ ਲੈਂਦੇ ਹੋ ਤਾਂ ਉਹਦੀ ਸੁਗੰਧ ਤੋਂ ਦੇਖ ਕੇ ਹੋਰ ਸਾਰਾ ਮਾੜਾ ਮੋਟਾ ਜਿਹੜਾ ਅੰਦਾਜ਼ਾ ਤੁਹਾਨੂੰ ਲੱਗੇ, ਜਾਂ ਇਹਦੇ ਤੇ ਆਪਾਂ ਡਿਟੇਲ 'ਚ ਚਰਚਾ ਕਰ ਲਾਂਗੇ, ਲੰਬਾ ਹੋ ਜਾਊਗਾ ਵੀਡੀਓ ਨਹੀਂ ਤਾਂ। ਪਰ ਆਪਾਂ ਇਹ ਸਮਝੀਏ ਕਿ ਜਦੋਂ ਆਪਾਂ ਉਗਾਉਂਦੇ ਹਾਂ, ਕੋਈ ਵੀ ਫਸਲ ਉਗਾਉਂਦੇ ਹਾਂ, ਚਾਹੇ ਉਹ ਆਪਣੇ ਮਸਾਲਿਆਂ ਦੀ ਫਸਲ ਹੈ ਜਾਂ ਕਣਕ, ਝੋਨਾ, ਅਮਰੂਦ, ਫਰੂਟ, ਫਲ ਕੋਈ ਵੀ ਉਗਾਉਂਦੇ ਹਾਂ, ਤਾਂ ਉਹਦੇ ਉੱਤੇ ਸਾਨੂੰ ਇਹ ਦਿੱਕਤ ਆਉਂਦੀ ਹੈ ਵੀ ਇਹਦੇ ਉੱਤੇ ਕੀਟ ਬਹੁਤ ਪੈਂਦੇ ਨੇ, ਤਾਂ ਉਹਦੇ ਵਾਸਤੇ ਕੈਮੀਕਲ ਸਪਰੇਅ ਕਰਦੇ ਆ। ਤਾਂ ਕੈਮੀਕਲ ਸਪਰੇਅ ਤਾਂ ਜ਼ਹਿਰ ਹੈ ਹੀ ਹੈ, ਪਰ ਜਿਹੜੇ ਆਪਾਂ ਆਰਗੈਨਿਕ ਸਪਰੇਅ ਵੀ ਕਰਦੇ ਹਾਂ ਕੀਟਾਂ ਨੂੰ ਮਾਰਨ ਵਾਸਤੇ, ਚਾਹੇ ਉਹ ਲੱਸੀ ਹੈ, ਚਾਹੇ ਉਹ ਪਾਥੀਆਂ ਦਾ ਪਾਣੀ ਹੈ, ਚਾਹੇ ਉਹ ਨਿੰਮ ਦੇ ਅੱਕ ਦੇ ਪੱਤੇ ਰਲਾ ਕੇ ਉਹਦਾ ਪਾਣੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹਨੂੰ ਆਰਗੈਨਿਕ ਅਸੀਂ ਮੰਨਦੇ ਹਾਂ, ਉਹਦਾ ਵੀ ਨੁਕਸਾਨ ਹੈ। ਕੈਮੀਕਲ ਦਾ ਨੁਕਸਾਨ ਤਾਂ ਹੈ ਹੀ ਹੈ, ਉਹ ਤਾਂ ਮਤਲਬ ਬੇਅੰਤ ਨੁਕਸਾਨ ਹੈ, ਇਹਦਾ ਵੀ ਨੁਕਸਾਨ ਹੈ। ਕਿਸ ਤਰ੍ਹਾਂ ਕਿ ਜਿਹੜੇ ਬੂਟੇ ਨੇ, ਜਿਹੜੇ ਪਲਾਂਟਸ ਨੇ, ਇਹ ਦੌੜ ਨਹੀਂ ਸਕਦੇ, ਇਹ ਤਾਂ ਖੜੇ ਨੇ।
ਤੋ ਇਹਨਾਂ ਨੇ ਜਿਹੜਾ ਆਪਣਾ ਡਿਫੈਂਸ ਬਣਾਇਆ ਹੋਇਆ, ਆਪਣੇ ਆਪ ਨੂੰ ਬਚਾਉਣ ਵਾਸਤੇ ਜਿਹੜੀ ਇਹਨਾਂ ਨੇ ਡਿਫੈਂਸ ਇਹਨਾਂ ਦੀ ਹੁੰਦੀ ਹੈ, ਉਹ ਇਹੀ ਹੁੰਦੀ ਹੈ ਕਿ ਜਦੋਂ ਇਹਨਾਂ ਤੇ ਕੀਟ ਅਟੈਕ ਕਰਦੇ ਨੇ ਜਾਂ ਕੋਈ ਵੀ ਹੋਰ ਜਾਨਵਰ ਜਨੌਰ ਵੀ ਜੇ ਇਹਨੂੰ ਖਾਣ ਦੀ ਕੋਸ਼ਿਸ਼ ਕਰਦਾ, ਤਾਂ ਇਹ ਸੁਗੰਧ ਪੈਦਾ ਕਰਦੇ ਆ, ਦੁਰਗੰਧ ਕਹਿ ਲਓ, ਬਹੁਤ ਤਿੱਖੀ ਸੁਗੰਧ ਪੈਦਾ ਕਰਦੇ ਆ ਜਾਂ ਟੌਕਸਿਸਿਟੀ, ਜ਼ਹਿਰ ਪੈਦਾ ਕਰਦੇ ਨੇ ਆਪਣੇ ਆਪ ਦੇ ਵਿੱਚ। ਤਾਂ ਉਹ ਤੁਹਾਨੂੰ ਥੋੜੀ ਬਹੁਤੀ ਇਰੀਟੇਸ਼ਨ, ਮਤਲਬ ਤੁਹਾਨੂੰ ਥੋੜਾ ਬਹੁਤਾ ਪਰੇਸ਼ਾਨ ਕਰ ਸਕਦੀ ਹੈ ਔਰ ਇੰਨੀ ਜ਼ਿਆਦਾ ਟੌਕਸਿਕ ਵੀ ਹੁੰਦੇ ਨੇ ਕਈ ਪਲਾਂਟਸ ਕਿ ਤੁਹਾਨੂੰ ਮਾਰ ਵੀ ਸਕਦੇ ਨੇ ਉਹ। ਤੋ ਇਹ ਜਿਹੜੇ ਇਹਨਾਂ ਨੂੰ ਫਾਈਟੋਕੈਮੀਕਲਸ ਕਹਿੰਦੇ ਆ, ਫਾਈਟੋ ਮਤਲਬ ਪਲਾਂਟ, ਕੈਮੀਕਲ ਮਤਲਬ ਰਸਾਇਣ, ਇਹਦੇ ਅੰਦਰ ਹੀ ਬਣਦੇ ਨੇ। ਇਹਨਾਂ ਦਾ ਇਹ ਆਪਣੇ ਆਪ ਦਾ ਬਚਾਅ ਕਰਨ ਦਾ ਡਿਫੈਂਸਿਵ ਮੈਕੈਨਿਜ਼ਮ ਹੈ, ਕਿਉਂਕਿ ਦੌੜ ਤਾਂ ਸਕਦੇ ਨਹੀਂ। ਹੁਣ ਜਿਵੇਂ ਸਟ੍ਰਾਬੇਰੀ ਹੈ ਮੰਨ ਲਓ, ਜੇ ਸਟ੍ਰਾਬੇਰੀ ਦੇ ਉੱਤੇ ਤੁਸੀਂ ਸਪਰੇਅ ਨਹੀਂ ਕਰਦੇ, ਠੀਕ ਹੈ, ਔਰ ਉਹਨੂੰ ਜ਼ਮੀਨ ਦੇ ਵਿੱਚੋਂ ਤੱਤ ਪੂਰੇ ਮਿਲ ਰਹੇ ਨੇ ਔਰ ਉਹਦਾ ਆਸ-ਪਾਸ ਆਲਾ ਦੁਆਲਾ ਸਾਰਾ ਸਹੀ ਹੈ, ਕਿਸ ਤਰ੍ਹਾਂ ਉਗਾਣੀ ਹੈ, ਕਿਵੇਂ ਕਰਨੀ ਹੈ, ਇਹਦੇ ਤੇ ਹਰ ਸ਼ਨੀਵਾਰ ਨੂੰ ਆਪਾਂ ਇੱਕ ਵੀਡੀਓ ਬਣਾਉਣੀ ਸ਼ੁਰੂ ਕਰੀਏ, ਉਹਦੇ 'ਚ ਆਪਾਂ ਚਰਚਾ ਕਰਾਂਗੇ ਇਹ ਸਾਰੀਆਂ ਵੀ। ਪਰ ਜਦੋਂ ਤੁਹਾਡਾ ਬੂਟਾ ਸਟਰੋਂਗ ਹੈ, ਤਗੜਾ ਹੈ, ਉਹਨੂੰ ਖੁਰਾਕ ਪੂਰੀ ਮਿਲ ਰਹੀ ਹੈ, ਤਾਂ ਪਹਿਲੀ ਗੱਲ ਤਾਂ ਕੀਟ ਘੱਟ ਆਣਗੇ। ਜੇ ਆ ਵੀ ਜਾਂਦੇ ਨੇ ਕੀਟ, ਤਾਂ ਸਟ੍ਰਾਬੇਰੀਜ਼ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਮੈਲਿਕ ਐਸਿਡ ਬਣਦਾ ਉਹਨਾਂ ਦੇ ਅੰਦਰ ਇੱਕ। ਹੁਣ ਇਹ ਮੈਲਿਕ ਐਸਿਡ ਦਾ ਪੰਜਾਬੀ ਦੇ ਵਿੱਚ ਕੋਈ ਨਾਂ ਨਹੀਂ ਹੈ, ਮੈਲਿਕ ਤੇਜ਼ਾਬ ਕਹਿ ਸਕਦੇ ਹੋ। ਤਾਂ ਜੇ ਉਹਦੇ ਤੇ ਕੀਟਾਂ ਨੂੰ ਮਾਰਨ ਵਾਸਤੇ ਕੋਈ ਵੀ ਸਪਰੇਅ ਅਸੀਂ ਕਰ ਦਿੰਦੇ ਹਾਂ, ਚਾਹੇ ਉਹ ਆਰਗੈਨਿਕ ਸਪਰੇਅ ਹੈ ਤੇ ਚਾਹੇ ਕੈਮੀਕਲ ਦੀ ਸਪਰੇਅ ਹੈ, ਤਾਂ ਉਹ ਮੈਲਿਕ ਐਸਿਡ ਘੱਟ ਬਣਾਉਂਦਾ ਆਪਣੇ ਆਪ ਵਿੱਚ। ਤੋ ਇਹ ਜਿਹੜੇ ਇਹ ਆਪਣੀ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਜਿਹੜੇ ਇਹ ਐਸਿਡਸ ਬਣਾਉਂਦੇ ਨੇ, ਜਦੋਂ ਅਸੀਂ ਖਾਂਦੇ ਹਾਂ ਤਾਂ ਇਹ ਜਿਹੜੇ ਫਾਈਟੋਕੈਮੀਕਲਸ ਆ ਸਾਨੂੰ ਫਾਇਦਾ ਦਿੰਦੇ ਨੇ, ਇਹ ਥੋੜੀ ਮਿਕਦਾਰ ਦੇ ਵਿੱਚ ਸਾਨੂੰ ਬੈਨੀਫਿਟ ਦਿੰਦੇ ਨੇ, ਕਿਉਂਕਿ ਸਾਡੀ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵੀ ਵਧਾਉਂਦੇ ਨੇ ਇਹ। ਇਸੇ ਤਰ੍ਹਾਂ ਜਿਹੜੇ ਕਾਫੀ ਦੇ ਬੀਨਸ ਨੇ, ਉਹ ਬੂਟਾ ਵੀ ਆਪਣੇ ਅੰਦਰ ਕੀਟਾਂ ਤੋਂ ਬਚਣ ਵਾਸਤੇ ਕਲੋਰੋ ਆਰਗੈਨਿਕ ਐਸਿਡ ਬਣਾਉਂਦਾ। ਇਹਦੇ ਵੀ ਬਹੁਤ ਜਿਹੜੇ ਬੈਨੀਫਿਟ ਸਾਨੂੰ ਮਿਲਦੇ ਨੇ। ਪਰ ਜੇ ਉਹਦੇ ਉੱਤੇ ਸਪਰੇਅ ਹੋਈ ਹੋਵੇ ਔਰ ਕੀਟਾਂ ਨੂੰ ਅਸੀਂ ਉਹਦੇ ਤੇ ਨਾ ਹਮਲਾ ਕਰਨ ਦਿੱਤਾ ਹੋਵੇ, ਤਾਂ ਉਹ ਬੂਟਾ ਉਨਾ ਜ਼ਿਆਦਾ ਬਣਾਉਂਦਾ ਹੀ ਨਹੀਂ ਉਹ ਜਿਹੜਾ ਹੈ ਤੁਹਾਡਾ ਤੇਜ਼ਾਬ ਹੈ। ਤੋ ਜਿਹੜੇ ਇਹ ਆਪਣੀਆਂ ਜੜੀਆਂ ਬੂਟੀਆਂ ਨੇ, ਹਰਬਸ ਨੇ, ਜਿਨ੍ਹਾਂ ਨੂੰ ਅਸੀਂ ਮਸਾਲਾ ਕਹਿ ਦਿੰਦੇ ਹਾਂ, ਜੀਰਾ, ਅਜਵਾਇਣ, ਸੌਂਫ, ਕਾਲੀ ਮਿਰਚ, ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦਾ ਹੋਰ ਵੀ ਜ਼ਿਆਦਾ ਸਟਰੋਂਗ ਡਿਫੈਂਸ ਮੈਕੈਨਿਜ਼ਮ ਹੁੰਦਾ, ਬਹੁਤ ਜ਼ਿਆਦਾ, ਮਤਲਬ ਇਹ ਸਮੈਲ ਬਹੁਤ ਤਿੱਖੀ ਹੁੰਦੀ ਹੈ ਇਹਨਾਂ ਦੀ ਤੇ ਇਹਨਾਂ ਦੀ ਜ਼ਹਿਰ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਹ ਤਾਂ ਹੀ ਇਹ ਬਹੁਤ ਥੋੜੀ ਮਿਕਦਾਰ ਦੇ ਵਿੱਚ ਲੀਤਾ ਜਾਂਦਾ। ਜਿਵੇਂ ਜੈਫਲ ਹੈ, ਨਟਮੈਗ ਹੈ, ਇਹਦੇ ਵਿੱਚ ਇੱਕ ਪਦਾਰਥ ਹੁੰਦਾ ਹੈ ਮਾਇਰਿਸਟਿਸਿਨ। ਇਹ ਜਦੋਂ ਤਾਂ ਆਪਾਂ ਥੋੜੀ ਕੁਆਂਟੀਟੀ 'ਚ ਪਾਉਂਦੇ ਹਾਂ, ਉਦੋਂ ਤਾਂ ਸਾਨੂੰ ਫਾਇਦਾ ਦਿੰਦਾ, ਕਿਉਂਕਿ ਸਾਡੀ ਵੀ ਉਹ ਰੋਗ ਪ੍ਰਤੀਰੋਧਕ ਸ਼ਕਤੀ ਔਰ ਹੋਰ ਸਰੀਰ ਦੇ ਵਿੱਚ ਬਹੁਤ ਬੈਨੀਫਿਟ ਦਿੰਦਾ। ਪਰ ਜੇ ਇਹ ਤੁਸੀਂ ਕੁਝ ਗ੍ਰਾਮ ਖਾ ਲਓ ਤਾਂ ਨਸ਼ਾ ਕਰੂਗਾ ਇਹ, ਤੇ ਜੇ ਉਸ ਤੋਂ ਵੀ ਜ਼ਿਆਦਾ ਤੁਸੀਂ ਖਾ ਲਿਆ ਫਿਰ ਤੁਹਾਨੂੰ ਬਿਮਾਰ ਕਰੂਗਾ। ਤੋ ਇਹ ਬਹੁਤ ਥੋੜੀ ਮਿਕਦਾਰ ਦੇ ਵਿੱਚ ਆਪਾਂ ਨੂੰ ਲੈਣੇ ਪੈਂਦੇ ਨੇ। ਹੁਣ ਜਿਵੇਂ ਆਪਾਂ ਲੌਂਗ ਦੀ ਗੱਲ ਕਰ ਲਈਏ, ਇਹਦੇ ਵਿੱਚ ਯੂਜੀਨੋਲ ਕਰਕੇ ਇੱਕ ਕੈਮੀਕਲ ਹੁੰਦਾ, ਇਹ ਖੁਦ ਹੀ ਬਣਾਉਂਦਾ ਬੂਟਾ ਇਹ। ਇਹ ਆਪਾਂ ਨੂੰ ਸਭ ਨੂੰ ਪਤਾ, ਜੇ ਇਹ ਥੋੜੀ ਮਿਕਦਾਰ ਦੇ ਵਿੱਚ ਲਈਏ, ਦੰਦਾਂ ਦੇ ਥੱਲੇ ਤੁਸੀਂ ਲੌਂਗ ਰੱਖ ਲਓ, ਦੰਦ ਦਰਦ ਤੁਹਾਡਾ ਹਟ ਜਾਂਦਾ, ਪੇਨ ਕਿਲਰ ਦਾ ਕੰਮ ਕਰਦਾ ਇਹ। ਇਹ ਐਂਟੀ ਮਾਈਕਰੋਬੀਅਲ ਵੀ ਹੈ, ਮਤਲਬ ਜੇ ਤੁਹਾਡੇ ਦੰਦਾਂ ਦੇ ਵਿੱਚ ਕੈਵਿਟੀਜ਼ ਨੇ, ਮਤਲਬ ਜੇ ਉਹ ਦੰਦ ਖਰਾਬ ਹੋ ਰਹੇ ਨੇ, ਤਾਂ ਉਹਨਾਂ ਨੂੰ ਵੀ ਠੀਕ ਕਰਨ ਦੀ ਇਹਦੇ ਚ ਸ਼ਮਤਾ ਹੈ ਥੋੜੀ ਮਿਕਦਾਰ ਦੇ ਵਿੱਚ। ਪਰ ਜੇ ਇਹਨੂੰ ਤੁਸੀਂ ਬਹੁਤ ਜ਼ਿਆਦਾ ਇੰਨਾ ਸਾਰਾ ਚੱਕ ਕੇ ਫੱਕਾ ਮਾਰ ਲੋਗੇ ਇਹਦਾ, ਤਾਂ ਤੁਹਾਨੂੰ ਬਿਮਾਰ ਕਰ ਦੂਗਾ, ਬਹੁਤ ਬਿਮਾਰ ਕਰ ਦੂਗਾ। ਔਰ ਇਹਦੇ ਤੇ ਬਹੁਤ ਸਾਰੀ ਰਿਸਰਚ ਹੋਈ ਹੈ, ਤੁਹਾਨੂੰ ਸਾਹ ਦੀਆਂ ਪ੍ਰੋਬਲਮਸ ਇਹਦੇ ਨਾਲ ਆ ਜਾਣਗੀਆਂ, ਇੱਥੇ ਤੱਕ ਕਿ ਤੁਹਾਡੀ ਖਾਂਸੀ ਦੇ ਨਾਲ ਲਹੂ ਵੀ ਆਉਣਾ ਸ਼ੁਰੂ ਹੋ ਜਾਊਗਾ, ਕਿਡਨੀਜ਼ ਨੂੰ ਵੀ ਦਿੱਕਤ ਕਰਦਾ। ਤਾਂ ਇਹ ਜਿਹੜੀਆਂ ਇਹ ਸੁਗੰਧੀਆਂ ਨੇ ਔਰ ਜਿਹੜੀ ਇਹਦੀ ਟੌਕਸਿਸਿਟੀ ਹੈ, ਜਿਹੜਾ ਜ਼ਹਿਰ ਪੈਦਾ ਕਰਦਾ ਬੂਟਾ ਆਪਣੇ ਅੰਦਰੋਂ, ਥੋੜੀ ਮਿਕਦਾਰ ਦੇ ਵਿੱਚ ਤਾਂ ਇਹ ਸਾਨੂੰ ਬਹੁਤ ਬੈਨੀਫਿਟ ਦਿੰਦੇ ਨੇ ਇਹ, ਪਰ ਜੇ ਆਪਾਂ ਇਹਨੂੰ ਜ਼ਰੂਰਤ ਤੋਂ ਜ਼ਿਆਦਾ ਅਸੀਂ ਖਾ ਲਈਏ ਤਾਂ ਇਹ ਤੁਹਾਨੂੰ ਬਹੁਤ ਬਿਮਾਰ ਕਰ ਸਕਦੇ ਨੇ। ਇਸੇ ਤਰ੍ਹਾਂ ਜਿਹੜੀ ਜਿਹੜੀ ਘੱਟ ਮਿਕਦਾਰ ਦੇ ਵਿੱਚ ਪੈਦਾ ਕਰਦੇ ਆ ਜ਼ਹਿਰਾਂ, ਜ਼ਹਿਰ ਹੀ ਕਹਾਂਗੇ ਉਹਨੂੰ, ਉਹ ਤੁਹਾਨੂੰ ਸਿਰਫ ਇਰੀਟੇਸ਼ਨ ਕਰਦੀ, ਥੋੜਾ ਜਿਹਾ ਪਰੇਸ਼ਾਨ ਕਰਦੀ ਹੈ। ਜਿਵੇਂ ਪਿਆਜ਼ ਨੇ, ਪਿਆਜ਼ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਪਦਾਰਥ ਹੁੰਦਾ ਕਿ ਜਦੋਂ ਉਹ ਉੱਡਦਾ ਹੈ, ਤੁਹਾਡੀਆਂ ਅੱਖਾਂ ਦੇ ਨਾਲ ਰਿਐਕਟ ਕਰਦਾ, ਤਾਂ ਸਲਫਿਊਰਿਕ ਐਸਿਡ, ਗੰਧਕ ਦਾ ਤੇਜ਼ਾਬ ਹਲਕਾ ਜਿਹਾ ਬਣਾਉਂਦਾ, ਤਾਂ ਹੀ ਤੁਹਾਡੀਆਂ ਅੱਖਾਂ ਦੇ ਵਿੱਚ ਮਿਰਚਾਂ ਜਿਹੀਆਂ ਲੜਦੀਆਂ ਨੇ। ਉਹ ਵੀ ਡਿਫੈਂਸ ਮੈਕੈਨਿਜ਼ਮ ਹੈ, ਉਹ ਵੀ ਮਤਲਬ ਆਪਣੇ ਬਚਾਅ ਵਾਸਤੇ ਪੈਦਾ ਕਰ ਰਿਹਾ ਉਹ ਪਲਾਂਟ, ਹੈ ਨਾ। ਇਸ ਤੋਂ ਬਾਅਦ ਮਿਰਚਾਂ ਦੇ ਵਿੱਚ ਕੈਪਸੇਸਨ ਹੁੰਦਾ, ਇਹ ਜਦੋਂ ਅਸੀਂ ਖਾਂਦੇ ਹਾਂ ਤਾਂ ਮੂੰਹ ਦੇ ਵਿੱਚ ਐ ਹੁੰਦਾ ਜਿਵੇਂ ਅੱਗ ਲੱਗ ਗਈ। ਤਾਂ ਇਹ ਸਾਰੇ ਜਿਹੜੇ ਨੇ ਇਹ ਉਹਨਾਂ ਪਲਾਂਟ ਦੇ ਡਿਫੈਂਸ ਮੈਕੈਨਿਜ਼ਮ ਨੇ ਔਰ ਇਹਨੂੰ ਬੜੀ ਚੰਗੀ ਤਰ੍ਹਾਂ ਸਮਝਿਆ ਆਯੁਰਵੇਦ ਦਾ ਨੇ ਕਿ ਕਿਹੜੀ ਜਿਹੜੀ ਤੁਹਾਡੀ ਇਹ ਜੜੀ ਬੂਟੀ ਹੈ, ਉਹ ਕਿੰਨੀ ਖਾਣੀ ਹੈ, ਕਦੋਂ ਖਾਣੀ ਹੈ ਔਰ ਕਿਸ ਤਰ੍ਹਾਂ ਤੁਹਾਨੂੰ ਬੈਨੀਫਿਟ ਦਊਗੀ, ਉਹ ਕਿਸ ਤਰ੍ਹਾਂ ਤੁਹਾਨੂੰ ਫਾਇਦਾ ਦਊਗੀ। ਤੋ ਮਸਾਲਾ, ਜਿਵੇਂ ਮੈਂ ਪਹਿਲਾਂ ਕਿਹਾ, ਇਹ ਤਾਂ ਅੰਗਰੇਜ਼ ਇਹਨੂੰ ਕਹਿੰਦੇ ਸੀ, ਜਦ ਕਿ ਜੇ ਆਯੁਰਵੇਦਾ ਦੇ ਵਿੱਚ ਦੇਖੋਗੇ ਤਾਂ ਜੀਰੇ ਨੂੰ ਵੀ ਔਸ਼ਧੀ ਕਿਹਾ ਗਿਆ, ਅਜਵਾਇਨ ਨੂੰ ਵੀ ਔਸ਼ਧੀ ਕਿਹਾ ਗਿਆ। ਤੋ ਹੁਣ ਆਪਾਂ ਗੱਲ ਕਰ ਰਹੇ ਸੀਗੇ ਕਿ ਖੁਦ ਉਗਾ ਲਓ, ਜਿਹੜੇ ਲੋਕ ਉੱਦਮ ਕਰ ਸਕਦੇ ਨੇ, ਕਿਉਂ ਨਹੀਂ। ਇਹਦੇ ਤੇ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨੂੰ ਅਸੀਂ ਉਗਾ ਕੇ ਵੀ ਦਿਖਾਵਾਂਗੇ ਕਿਸ ਤਰ੍ਹਾਂ ਉਗਦਾ। ਪਰ ਜੇ ਸੰਖੇਪ ਚ ਦੱਸਣਾ ਹੋਵੇ, ਤੁਸੀਂ ਇਹਦਾ ਬੀਜ ਗਮਲੇ ਦੇ ਵਿੱਚ ਵੀ ਪਾ ਸਕਦੇ ਹੋ, ਪਾ ਕੇ ਉਹਦੇ ਤੇ ਹਲਕੀ ਜੀ ਮਿੱਟੀ ਪਾ ਦਿਓ ਔਰ ਉਸ ਤੋਂ 10 ਦਿਨ, 8-10 ਦਿਨ ਦੇ ਬਾਅਦ ਇਹ ਫੁੱਟ ਆਊਗਾ, ਸਪਰਾਊਟ ਹੋ ਜਾਊਗਾ, ਸਪਰਾਊਟਿੰਗ ਹੋ ਜਾਊਗੀ। 30 ਦਿਨ ਬਾਅਦ, 1 ਮਹੀਨੇ ਬਾਅਦ ਚੰਗੀ ਖਾਸੀ ਇਹਦੀ ਗਰੋਥ ਹੋ ਜਾਂਦੀ ਹੈ, ਕਾਫੀ ਮੱਲ ਜਾਂਦਾ, ਇਹ ਮੱਲ ਜਾਂਦਾ ਤੇ ਉਸ ਤੋਂ ਬਾਅਦ 60 ਦਿਨ, 2 ਮਹੀਨੇ ਬਾਅਦ ਇਹ ਪੂਰਾ ਗਰੋ ਕਰ ਜਾਂਦਾ, ਪੂਰਾ ਵੱਡਾ ਹੋ ਜਾਂਦਾ। 3 ਮਹੀਨੇ ਬਾਅਦ ਇਹਦੇ ਤੇ ਡੋਡੀਆਂ ਆਣੀਆਂ ਸ਼ੁਰੂ ਹੋ ਜਾਂਦੀਆਂ, ਬਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। 4 ਕੁ ਮਹੀਨੇ ਬਾਅਦ ਇਹ ਪਿੰਕ ਰੰਗ ਦੇ, ਗੁਲਾਬੀ ਰੰਗ ਦੇ ਜਿਹੜੇ ਨੇ ਉਹ ਫੁੱਲ ਇਹਨੂੰ ਪੈ ਜਾਂਦੇ ਨੇ। 5 5.5 ਮਹੀਨੇ ਬਾਅਦ ਇਹਦੇ ਥੱਲੇ ਜਿਹੜਾ ਤੁਹਾਡਾ ਉਹ ਜੀਰਾ ਜਿਹੜਾ ਉਹ ਬਣਨਾ ਸ਼ੁਰੂ ਹੋ ਜਾਂਦਾ। ਹੋਰ 15-20 ਦਿਨ ਦੇ ਵਿੱਚ ਇਹ ਸੁੱਕ ਜਾਂਦਾ, ਤਕਰੀਬਨ 6 ਮਹੀਨੇ ਦੇ ਵਿੱਚ ਤੁਸੀਂ ਜੀਰਾ ਜਿਹੜਾ ਇਹ ਜੇ ਚਾਹੋ ਤਾਂ ਉਗਾ ਸਕਦੇ ਹੋ। ਸਭ ਤੋਂ ਵਧੀਆ ਸੋਰਸ ਤਾਂ ਇਹੀ ਹੈ। ਤੁਹਾਨੂੰ ਪਤਾ ਵੀ ਤੁਸੀਂ ਕਿਵੇਂ ਉਗਾਇਆ, ਕਿਹੋ ਜਿਹੀ ਮਿੱਟੀ ਉਹਨੂੰ ਪਾਈ, ਕਿਵੇਂ ਮਿੱਟੀ ਬਣਾਉਣੀ ਹੈ ਆਰਗੈਨਿਕ, ਉਹਦੇ ਤੇ ਵੀ ਚਰਚਾ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨੂੰ ਆਪਾਂ ਸਵੇਰੇ 6 ਵਜੇ ਕਰਦੇ ਹਾਂ।
ਤੋ 25 ਗ੍ਰਾਮ ਤਾਂ ਆਪਾਂ ਲੈਣਾ ਜੀਰਾ, 25 ਗ੍ਰਾਮ ਆਪਾਂ ਲੈਣੀ ਹੈ ਜਵੈਨ। ਤੋ ਜਿਹੜੀ ਅਜਵਾਇਨ ਹੈ, ਇਹ ਵੀ ਇਸ ਤਰ੍ਹਾਂ ਹੀ ਉੱਗਦੀ ਹੈ, ਕੋਈ ਇਹਦੇ 'ਚ ਕੋਈ ਫਰਕ ਨਹੀਂ ਹੈਗਾ। ਬਸ ਇਹਦਾ ਜਿਹੜਾ ਫਲਾਵਰ ਹੁੰਦਾ, ਜਿਹੜਾ ਇਹਦਾ ਫੁੱਲ ਹੁੰਦਾ, ਉਹ ਚਿੱਟਾ ਹੁੰਦਾ। ਪਰ ਜੇ ਤੁਸੀਂ ਆਪਣੀਆਂ ਨਰਸਰੀਆਂ ਤੋਂ ਜਾ ਕੇ ਅਜਵਾਇਨ ਦਾ ਬੂਟਾ ਮੰਗਦੇ ਹੋ, ਤਾਂ ਉਹ ਕੁਝ ਇਸ ਤਰ੍ਹਾਂ ਦਾ ਹੁੰਦਾ, ਇੰਨਾ ਬੜਾ ਪੱਤਾ ਹੁੰਦਾ ਉਹਦਾ, ਮੋਟਾ ਹੁੰਦਾ, ਹਲਕੇ ਜਿਹੇ ਲੂੰ ਹੁੰਦੇ ਨੇ ਉੱਪਰ ਥੱਲੇ। ਜੇ ਉਹਨੂੰ ਤੁਸੀਂ ਤੋੜ ਕੇ ਵੀ ਦੇਖੋ ਤਾਂ ਉਹਦੇ ਚੋਂ ਖੁਸ਼ਬੂ ਅਜਵਾਇਨ ਵਰਗੀ ਆਉਂਦੀ ਹੈ। ਐਕਚੁਅਲੀ ਉਹ ਅਜਵਾਇਨ ਨਹੀਂ ਹੈ। ਅਜਵਾਇਨ ਦਾ ਬੂਟਾ ਸੌਂਫ ਦੇ ਔਰ ਤੁਹਾਡੇ ਜੀਰੇ ਦੇ ਬੂਟੇ ਵਰਗਾ ਹੀ ਹੁੰਦਾ, ਲਗਭਗ ਉਸ ਤਰ੍ਹਾਂ ਦਾ ਹੀ ਹੁੰਦਾ ਦੇਖਣ ਵਾਲਾ। ਤੇ ਇਹ ਹੁੰਦੀ ਹੈ ਮੈਕਸੀਕਨ ਮਿੰਟ, ਪੁਦੀਨਾ, ਪੁਦੀਨੇ ਦੀ ਪ੍ਰਜਾਤੀ, ਮਿੰਟ ਮਤਲਬ ਉਹ ਪ੍ਰਜਾਤੀ ਹੈ। ਇਹ ਜਿਹੜੀ ਆਪਣਾ ਅਜਵਾਇਨ ਜੀਰਾ, ਇਹ ਫੈਨਲਸ ਵਰਗੇ ਨੇ, ਇਹ ਮਤਲਬ ਸੌਂਫ ਵਰਗੇ ਹੁੰਦੇ ਨੇ ਤੇ ਉਹ ਅਜਵਾਇਨ ਨਹੀਂ ਹੈਗੀ ਉਹ। ਤੇ ਉਸ ਤੋਂ ਬਾਅਦ ਔਰਗੈਨੋ ਕਹਿ ਦਿੰਦੇ ਨੇ ਕਈ ਲੋਕ ਇਹਨੂੰ, ਅਜਵਾਇਨ ਨੂੰ। ਔਰਗੈਨੋ ਵੀ ਨਹੀਂ ਹੈ। ਔਰਗੈਨੋ ਦਾ ਜਿਹੜਾ ਬੂਟਾ ਹੈ, ਉਹ ਤੁਹਾਡਾ ਮੈਕਸੀਕਨ ਮਿੰਟ ਦੇ ਬੂਟੇ ਨਾਲੋਂ ਵੀ ਅਲੱਗ ਹੁੰਦਾ। ਇਹਦੇ ਜਿਹੜੇ ਛੋਟੇ ਪੱਤੇ ਹੁੰਦੇ ਨੇ ਔਰ ਲੂੰ ਹੁੰਦੇ ਨੇ ਉੱਪਰ ਥੱਲੇ, ਪਰ ਥੋੜਾ ਜਿਹਾ ਪਤਲਾ ਹੁੰਦਾ। ਇਹ ਬਿਲਕੁਲ ਉਹਦੇ ਨਾਲੋਂ ਅਲੱਗ ਹੁੰਦਾ। ਤੋ ਜਿਹੜਾ ਤੁਹਾਡਾ ਅਜਵਾਇਨ ਹੈ, ਉਹ ਬਿਲਕੁਲ ਅਲੱਗ ਹੈ। ਜਿਹੜਾ ਮੈਕਸੀਕਨ ਮਿੰਟ ਹੈ, ਉਹ ਅਜਵਾਇਨ ਨਹੀਂ ਹੈ ਤੇ ਨਾ ਹੀ ਔਰਗੈਨੋ ਅਜਵਾਇਨ ਹੈ। ਤੋ ਇਹਨੂੰ ਅੰਗਰੇਜ਼ੀ ਦੇ ਵਿੱਚ ਕਾਰਮਨ ਸੀਡਸ ਕਹਿੰਦੇ ਨੇ ਅਜਵਾਇਨ ਨੂੰ। ਤੋ 25 ਗ੍ਰਾਮ ਆਪਾਂ ਜੀਰਾ ਲੈਣਾ, 25 ਗ੍ਰਾਮ ਅਜਵਾਇਨ ਲੈਣੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਟੋਸਟ ਕਰਨਾ, ਮਤਲਬ ਰੋਸਟ ਕਹਿੰਦੇ ਨੇ, ਤਵੇ ਦੇ ਉੱਪਰ ਪਾ ਕੇ ਇਹਦੀ ਹਲਕੀ ਹਲਕੀ ਟੋਸਟਿੰਗ ਕਰਨੀ, ਹਲਕੀ ਬਰਾਊਨਿੰਗ, ਕਿਉਂਕਿ ਜੇ ਜ਼ਿਆਦਾ ਕਰ ਦਾਂਗੇ ਅਸੀਂ ਤਾਂ ਸੜ ਜਾਣਗੇ ਇਹਦੇ ਤੱਤ ਵੀ ਔਰ ਵੈਸੇ ਹੀ ਖਰਾਬ ਹੋ ਜਾਊਗਾ। ਤੋ ਹੁਣ ਫਿਰ ਤੁਸੀਂ ਪੁੱਛੋਗੇ ਵੀ ਬੈਸਟ ਰੋਸਟਿੰਗ ਕਿਵੇਂ ਹੋ ਸਕਦੀ ਹੈ? ਦੇਖੋ, ਜੇ ਬੈਸਟ ਰੋਸਟਿੰਗ ਕਰਨੀ ਹੈ ਤਾਂ ਤੁਹਾਨੂੰ ਉਹਦੇ ਵਾਸਤੇ ਇਕਵਿਪਮੈਂਟ ਚਾਹੀਦਾ। ਆਮ ਤਾਂ ਆਪਾਂ ਪੈਨ ਦੇ ਵਿੱਚ ਪਾ ਕੇ ਹਲਕੀ ਅੱਗ ਤੇ ਉਹਨੂੰ ਆਪਣੀ ਨਿਗਾਹ ਨਾਲ ਜਾਂ ਅੰਦਾਜ਼ੇ ਨਾਲ ਹੀ ਕਰ ਸਕਦੇ ਹਾਂ ਵੀ ਜਦੋਂ ਖੁਸ਼ਬੂ ਹੋਣੀ ਸ਼ੁਰੂ ਹੋ ਗਈ ਜਾਂ ਕਰੈਕ ਹੋ ਗਿਆ ਉਦੋਂ, ਮਤਲਬ ਜੋ ਵੀ ਤੁਸੀਂ ਉਹਦਾ ਫੰਡਾ ਰੱਖਿਆ ਹੋਇਆ। ਪਰ ਜਿਹੜੀ ਅੱਗ ਹੁੰਦੀ ਹੈ, ਸਿੱਧੀ ਅੱਗ ਹੁੰਦੀ ਹੈ, ਲੱਕੜ ਦੀ ਅੱਗ ਹੁੰਦੀ ਹੈ, ਤਾਂ ਤਕਰੀਬਨ 500 ਡਿਗਰੀ ਸੈਲਸੀਅਸ ਤੋਂ ਲੈ ਕੇ 1000 ਡਿਗਰੀ ਸੈਲਸੀਅਸ ਤੱਕ ਗਰਮ ਹੁੰਦੀ ਹੈ। ਜਿਹੜੀ ਆਪਣੀ ਘਰ ਦੀ ਕੁਕਿੰਗ ਗੈਸ ਦੀ ਅੱਗ ਹੈ, ਉਹ 550 ਡਿਗਰੀ ਤੋਂ ਲੈ ਕੇ 1100-1200 ਡਿਗਰੀ ਤੱਕ ਗਰਮ ਹੁੰਦੀ ਹੈ। ਹੁਣ ਉਹ ਜਦੋਂ ਤੁਸੀਂ ਅੱਗ ਲਗਾਈ, ਉਹਦੇ ਉੱਤੇ ਤਵਾ ਜਾਂ ਕੋਈ ਵੀ ਪੈਨ, ਭਾਂਡਾ, ਬਰਤਨ ਰੱਖਿਆ, ਉਹਦੇ ਨਾਲ ਸਿੱਧੀ ਅੱਗ ਦਾ ਕੰਟੈਕਟ ਹੋ ਰਿਹਾ, ਉੱਥੇ ਉਹਦਾ ਟੈਂਪਰੇਚਰ ਜ਼ਿਆਦਾ ਹੋਊਗਾ। ਤਾਂ ਜਿਹੜੀ ਚੀਜ਼ ਤੁਹਾਡੀ ਥੱਲੇ ਪਈ ਹੈ, ਉਹ ਜ਼ਿਆਦਾ ਗਰਮੀ ਪਕੜੂਗਾ। ਉਹਨੂੰ ਹਰ ਵੇਲੇ ਹਿਲਾਉਂਦੇ ਰਹਾਂਗੇ, ਉਹ ਬਹੁਤ ਉਹ ਚੱਕਰ ਵਾਲੀ ਗੱਲ ਹੈ। ਤੋ ਸਾਡੇ ਕੋਲ ਅਸੀਂ ਇੱਕ ਮਲਟੀਪਰਪਜ਼ ਫੂਡ ਪ੍ਰੋਸੈਸਿੰਗ ਮਸ਼ੀਨ ਲਈ ਹੋਈ ਹੈ। ਇਹ ਵੀ ਸਿਖਾਉਣ ਵਾਸਤੇ ਜਾਂ ਜਦੋਂ ਵੀ ਆਰਗੈਨਿਕ ਸਾਡੇ ਕੋਲੇ ਵਧੀਆ ਮਟੀਰੀਅਲ ਹੁੰਦਾ ਤਾਂ ਉਹਦਾ ਅਸੀਂ ਬਹੁਤ ਜ਼ਿਆਦਾ ਕੁਆਂਟੀਟੀ 'ਚ ਨਹੀਂ ਬਣਾਉਂਦੇ। ਇਹ ਉਹਦੇ ਜਿਵੇਂ ਹੁਣ ਅਮਰੂਦ ਹੈ, ਇਹ ਇੱਕ ਸਾਰ ਅਮਰੂਦ ਹੈ, ਸਾਰੇ ਇਹ ਇੱਕ ਨਾਲ ਦੇ ਹੀ ਸਾਡੇ ਆਈਡੀਏਸ਼ਨ ਸੈਂਟਰ ਦੇ ਹੀ ਅਮਰੂਦ ਸੀਗੇ, ਇਹ ਉਹਦਾ ਹੀ ਬਣਾਇਆ, ਇੱਕੋ ਸਾਈਜ਼, ਇੱਕੋ ਹੀ ਰੰਗ ਰੰਗਤ। ਇਹਨੂੰ ਕੱਟ ਕੇ ਇਹ ਜਿਹੜੀ ਮਸ਼ੀਨ ਹੈ, ਇਹਦੇ ਵਿੱਚ ਕੀ ਹੈ, ਇਹਦੀ ਸਾਈਡ ਦੇ ਉੱਤੇ ਇੱਕ ਜੈਕਟ ਹੈ, ਸਾਈਡ ਦੇ ਉੱਤੇ ਤੇਲ ਭਰਦਾ ਇਹਦੇ 'ਚ, ਉਹ ਤੇਲ ਦੀ ਟੈਂਪਰੇਚਰ ਅਸੀਂ ਬੰਨ੍ਹ ਦਿੰਦੇ ਹਾਂ।
ਤੇਲ ਨੂੰ ਹੀਟਰ ਗਰਮ ਕਰਦਾ, ਉਹ ਤੇਲ ਦੀ ਟੈਂਪਰੇਚਰ ਅਸੀਂ ਬੰਨ੍ਹ ਦਿੰਦੇ ਹਾਂ। ਜਿਵੇਂ ਮੰਨ ਲਓ ਤੁਸੀਂ ਉਹ 100 ਡਿਗਰੀ ਬੰਨ੍ਹਤੀ ਤੇਲ ਦੀ ਟੈਂਪਰੇਚਰ, ਤਾਂ ਉਹ ਚਾਰੇ ਪਾਸੇ ਉਹ ਇਸ ਮਸ਼ੀਨ ਦੀ ਟੈਂਪਰੇਚਰ 100 ਤੋਂ ਉੱਪਰ ਜਾ ਹੀ ਨਹੀਂ ਸਕਦੀ, ਕਿਉਂਕਿ ਤੇਲ ਇਹਦੇ ਕਿਹੜਾ ਥੱਲੇ ਸਿੱਧੀ ਅੱਗ ਲੱਗ ਰਹੀ ਹੈ। ਦੂਸਰਾ, ਇਹਦੇ ਥੱਲੇ ਆਹ ਝਗਣਾ ਜਿਹਾ ਘੁੰਮਦਾ, ਜਿਹੜਾ ਇਹਨੂੰ ਥੱਲੇ ਲੱਗਣੋਂ ਮਤਲਬ ਲੱਗਣ ਹੀ ਨਹੀਂ ਦਿੰਦਾ। ਤੋ ਜੇ ਤਾਂ ਤੁਸੀਂ ਕਹਿੰਦੇ ਵੀ ਮੈਨੂੰ ਬਹੁਤ ਵਧੀਆ ਕੋਈ ਚੀਜ਼ ਚਾਹੀਦੀ ਹੈ, ਫਿਰ ਤਾਂ ਤੁਹਾਨੂੰ ਉਹਦੇ ਵਾਸਤੇ ਇਕਵਿਪਮੈਂਟ ਜੁਗਾੜ ਪੂਰਾ ਕਰਨਾ ਪਊਗਾ, ਪਰ ਤਵੇ ਤੇ ਵੀ ਤੁਸੀਂ ਕਰ ਸਕਦੇ ਹੋ, ਕੋਈ ਐਡੀ ਗੱਲ ਹੈ ਨਹੀਂ। ਤੋ ਪਹਿਲੀ ਸੀ ਜੀਰਾ 25 ਗ੍ਰਾਮ, ਫਿਰ 25 ਗ੍ਰਾਮ ਅਜਵਾਇਣ। ਇਹ ਦੋਨਾਂ ਨੂੰ ਅਸੀਂ ਹਲਕਾ ਹਲਕਾ ਭੁੰਨ ਲੈਣਾ। ਭੁੰਨਣ ਤੋਂ ਬਾਅਦ ਇਹਨਾਂ ਨੂੰ ਠੰਡਾ ਕਰ ਲਾਂਗੇ। ਤੀਸਰੀ ਜਿਹੜੀ ਚੀਜ਼ ਹੈ ਉਹ ਹੈਗੀ ਹੈ 25 ਗ੍ਰਾਮ ਸੌਂਫ। 25 ਜੀਰਾ, 25 ਅਜਵਾਇਣ, ਇਹ ਦੋਨਾਂ ਨੂੰ ਭੁੰਨਣਾ ਤੇ ਸੌਂਫ ਨੂੰ ਕੱਚਾ ਹੀ ਰੱਖਣਾ ਆਪਾਂ। ਸੌਂਫ ਦਾ ਬੂਟਾ ਵੀ ਘਰੇ ਉੱਗ ਸਕਦਾ ਬੜੇ ਆਰਾਮ ਨਾਲ ਆਪਣੇ। ਇਹ ਤਿੰਨੋਂ ਚੀਜ਼ਾਂ, ਜੀਰਾ, ਅਜਵਾਇਣ, ਸੌਂਫ, ਤਿੰਨੇ ਇੱਥੇ ਉੱਗ ਸਕਦੀਆਂ ਨੇ, ਗਮਲਿਆਂ 'ਚ ਵੀ ਉੱਗ ਸਕਦੀਆਂ ਨੇ। ਜੇ ਤੁਹਾਡੇ ਕੋਲ ਛੋਟਾ ਜਿਹਾ ਕਿਆਰਾ, ਫਿਰ ਤਾਂ ਕਿਆ ਹੀ ਬਾਤ ਹੈ। ਇਹ ਬੂਟਾ ਵੀ ਦੇਖਣ ਦੇ ਵਿੱਚ ਉਹੋ ਜਿਹਾ ਹੀ ਹੁੰਦਾ ਔਰ ਓਨੇ ਕੁ ਟਾਈਮ ਦੇ ਵਿੱਚ ਇਹ ਤਿਆਰ ਹੁੰਦਾ, ਪਰ ਇਹਦੇ ਜਿਹੜੇ ਫੁੱਲ ਨੇ ਉਹ ਪੀਲੇ ਹੁੰਦੇ ਨੇ, ਯੈਲੋ ਰੰਗ ਦੇ ਹੁੰਦੇ ਨੇ। ਤੋ ਇਹ ਇਸ ਤੋਂ ਬਾਅਦ ਆਪਾਂ ਲਵਾਂਗੇ 20 ਤੋਂ 25 ਗ੍ਰਾਮ ਕਾਲਾ ਨਮਕ, ਟੇਸਟ ਦੇ ਹਿਸਾਬ ਨਾਲ। ਮਤਲਬ ਇਹਦੇ ਨਾਲ 5-7 ਗ੍ਰਾਮ ਇੱਧਰ ਉੱਧਰ ਨਾਲ ਫਰਕ ਨਹੀਂ ਪੈਂਦਾ। ਤੁਹਾਨੂੰ ਲੱਗਦਾ ਨਮਕ ਘੱਟ ਹੈ ਤਾਂ 5 ਗ੍ਰਾਮ ਵਧਾ ਲਓ, ਜੇ ਤੁਹਾਨੂੰ ਲੱਗਦਾ ਤਾਂ ਨਮਕ ਜ਼ਿਆਦਾ ਹੈ ਤਾਂ 5 ਗ੍ਰਾਮ ਘਟਾ ਸਕਦੇ ਹੋ। ਤੋ ਇਹਦੇ ਤੇ ਨਮਕ ਦੇ ਉੱਤੇ ਮੈਂ ਪੂਰੀ ਅਲੱਗ ਤੋਂ ਵੀਡੀਓ ਬਣਾਉਂਗਾ, ਪਰ ਥੋੜਾ ਜਿਹਾ ਸੰਖੇਪ ਦੇ ਵਿੱਚ ਤੁਹਾਨੂੰ ਦੱਸਦਾ। ਮੋਟਾ ਮੋਟੀ ਤਿੰਨ ਤਰ੍ਹਾਂ ਦੇ ਤੁਹਾਡੇ ਜਿਹੜੇ ਸਾਲਟ ਨੇ, ਨਮਕ ਤਿੰਨ ਤਰ੍ਹਾਂ ਦੇ ਹੁੰਦੇ ਨੇ। ਵੈਸੇ ਤਾਂ ਅਣਗਿਣਤ ਤਰ੍ਹਾਂ ਦੇ ਨੇ। ਇੱਕ ਹੁੰਦਾ ਸੀ ਸਾਲਟ, ਸਮੁੰਦਰੀ ਜਿਹੜਾ ਨਮਕ ਹੈ। ਇਹ ਸਮੁੰਦਰ ਦੇ ਪਾਣੀ ਨੂੰ ਵਿਛਾ ਲੈਂਦੇ ਨੇ ਇਹ ਇਸ ਤਰ੍ਹਾਂ, ਔਰ ਧੁੱਪ ਦੇ ਵਿੱਚ ਪਾਣੀ ਉੱਡ ਜਾਂਦਾ ਤਾਂ ਜਿਹੜਾ ਲੂਣ ਹੈ ਉਹ ਥੱਲੇ ਰਹਿ ਜਾਂਦਾ। ਪਰ ਜਿਵੇਂ ਹਰ ਜਗ੍ਹਾ ਦੀ ਮਿੱਟੀ ਇਕਸਾਰ ਨਹੀਂ ਹੁੰਦੀ, ਤੱਤ ਕਿਤੇ ਮਿੱਟੀ ਦੇ ਵਿੱਚ ਕਿਸ ਤਰ੍ਹਾਂ ਦੇ ਨੇ, ਕਿਤੇ ਕਿਸ ਤਰ੍ਹਾਂ ਦੇ ਨੇ, ਕਿਤੇ ਕਿਸ ਤਰ੍ਹਾਂ ਦਾ ਬੂਟਾ ਹੁੰਦਾ, ਕਿਸੇ ਦੇ ਕਿਸ ਤਰ੍ਹਾਂ ਦਾ ਬੂਟਾ ਹੁੰਦਾ, ਇਸੇ ਤਰ੍ਹਾਂ ਹਰੇਕ ਸਮੁੰਦਰ ਦਾ ਜਿਹੜਾ ਪਾਣੀ ਹੈ ਉਹਦੇ ਵਿੱਚ ਵੀ ਇੱਕ ਤਰ੍ਹਾਂ ਦੇ ਨਮਕ ਨਹੀਂ ਬਣਦਾ। ਕਿਹੜੇ ਸਮੁੰਦਰ ਦਾ ਨਮਕ ਸਭ ਤੋਂ ਵਧੀਆ ਹੁੰਦਾ, ਇਹਦੇ ਤੇ ਵੀ ਆਪਾਂ ਉਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਪਰ ਹਾਲੇ ਵਾਸਤੇ ਇਹ ਸਮਝ ਲਈਏ, ਸੀ ਸਾਲਟ ਇਹਨੂੰ ਅਸੀਂ ਕਹਿੰਦੇ ਸਮੁੰਦਰੀ ਨਮਕ। ਇਹ ਜਿਹੜਾ ਜਿਹੜਾ ਸਭ ਤੋਂ ਵਧੀਆ ਸਮੁੰਦਰ ਦਾ ਨਮਕ ਹੈ, ਜਿਹੜੇ ਸਮੁੰਦਰ ਦਾ ਨਮਕ ਹੈ, ਉਹਦੇ ਚ 94 ਤਰ੍ਹਾਂ ਦੀਆਂ ਧਾਤਾਂ, ਮਿਨਰਲਸ ਹੁੰਦੇ ਨੇ ਉਹ। ਹਾਂ, ਇਹ ਜ਼ਰੂਰ ਹੈ ਵੀ 50% ਉਹਦੇ ਚ ਸੋਡੀਅਮ ਹੁੰਦਾ ਤੇ 30% ਕਲੋਰਾਈਡ ਹੁੰਦਾ, ਪਰ ਜਿਹੜੀਆਂ ਇਹ ਫੈਕਟਰੀਆਂ ਵਾਲੇ ਇਹਨੂੰ ਰੀਫਾਈਨ ਕਰਦੇ ਨੇ, ਇਹਨੂੰ ਸਾਫ਼ ਕਰਦੇ ਨੇ, ਉਹ ਬਾਕੀ ਸਾਰੇ ਮਿਨਰਲਸ ਇਹਦੇ ਚੋਂ ਕੱਢ ਦਿੰਦੇ ਨੇ, ਸਿਰਫ ਸੋਡੀਅਮ ਕਲੋਰਾਈਡ ਰੱਖਦੇ ਨੇ, ਸਿਰਫ ਔਰ ਸਿਰਫ ਸੋਡੀਅਮ ਕਲੋਰਾਈਡ। ਜਾਂ ਇਹਦੇ ਵਿੱਚ ਕੁਛ ਨਾ ਕੁਛ ਆਪਣੀ ਦਿਮਾਗ ਲਗਾ ਕੇ ਆਇਓਡੀਨ ਐਡ ਕਰਤਾ, ਹੋਰ ਐਡ ਕਰਤਾ, ਉਹ ਹੱਡੀਆਂ ਖੋਰਨ ਵਾਲੀ ਹੈ, ਉਹਦੇ 'ਚ ਕੋਈ ਫਾਇਦਾ ਨਹੀਂ ਹੈਗਾ। ਸੀ ਸਾਲਟ ਓਰੀਜਨਲ ਜਿਹੜਾ ਸੀ ਸਾਲਟ ਹੈ, ਉਹ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ। ਜਿੰਨੀ ਉਹਦੀ ਰਿਫਾਈਨਿੰਗ ਹੋਈ ਜਾਊਗੀ, ਓਨਾ ਗੜਬੜ ਹੀ ਕਰੂਗਾ।
ਦੂਸਰਾ ਹੁੰਦਾ ਰੌਕ ਸਾਲਟ, ਮਤਲਬ ਪਹਾੜ ਜਿਹੜੇ ਨੇ ਨਮਕ ਦੇ, ਵੱਡੇ ਵੱਡੇ ਜਿਹੜੇ ਨਮਕ ਦੇ ਪਹਾੜ ਹੈ, ਇਹ ਵੀ ਮਤਲਬ ਅਲੱਗ ਪਹਾੜ ਦੇ ਵਿੱਚੋਂ ਅਲੱਗ ਤਰ੍ਹਾਂ ਦਾ ਨਮਕ ਨਿਕਲੂਗਾ। ਸਭ ਤੋਂ ਵਧੀਆ ਜਿਹੜਾ ਮੰਨਿਆ ਜਾਂਦਾ ਉਹ ਪਾਕਿਸਤਾਨੀ ਨਮਕ ਹੈ, ਜਿਹਨੂੰ ਅਸੀਂ ਸੇਂਧਾ ਨਮਕ ਵੀ ਕਹਿੰਦੇ ਆ, ਪਿੰਕ ਸਾਲਟ ਵੀ ਕਹਿੰਦੇ ਆ, ਗੁਲਾਬੀ ਲੂਣ ਜਿਹਨੂੰ ਕਹਿੰਦੇ ਆ। ਇਹਦੇ 'ਚ 82 ਤਰ੍ਹਾਂ ਦੇ ਮਿਨਰਲਸ ਹੁੰਦੇ ਨੇ, 82 ਤਰ੍ਹਾਂ ਦੀਆਂ ਧਾਤਾਂ ਇਹਦੇ ਵਿੱਚ ਹੁੰਦੀਆਂ ਨੇ ਤੇ ਇਹ ਸਭ ਤੋਂ ਵਧੀਆ ਇਹ ਜਿਹੜਾ ਤੁਹਾਡਾ ਸੇਂਧਾ ਨਮਕ ਦੇ ਨਾਂ ਨਾਲ ਇਹ ਜਾਣਿਆ ਜਾਂਦਾ। ਪਰ ਇਸੇ ਤਰ੍ਹਾਂ ਅਫਗਾਨੀ ਨਮਕ ਵੀ ਆਉਂਦਾ ਇੱਕ, ਉਹ ਉੱਥੇ ਵੀ ਖਾਨਾਂ ਹੈਗੀਆਂ ਨੇ ਨਮਕ ਦੀਆਂ ਤੇ ਪੱਥਰ ਤੋੜ ਕੇ ਉਹ ਨਮਕ ਉਹਦਾ ਬਣਾਇਆ ਜਾਂਦਾ, ਪਰ ਉਹਦੇ 'ਚ ਫਾਸਫੋਰਸ ਬਹੁਤ ਜ਼ਿਆਦਾ ਹੈ, ਉਹ ਸਹੀ ਨਹੀਂ ਹੈਗਾ। ਤਾਂ ਹੁਣ ਆ ਗਈ ਕਾਲੇ ਨਮਕ ਦੀ ਗੱਲ। ਕਾਲਾ ਨਮਕ ਜਿਹੜਾ ਇਹ ਕੁਦਰਤੀ ਨਹੀਂ ਹੁੰਦਾ, ਇਹ ਬਣਾਇਆ ਜਾਂਦਾ। ਇਹਦੇ ਵਾਸਤੇ ਪਹਿਲਾਂ ਘੜੇ ਬਣਾਏ ਜਾਂਦੇ ਨੇ ਰੇਤੇ ਦੇ, 70% ਉਹ 'ਚ ਰੇਤਾ ਹੁੰਦਾ, ਮਤਲਬ 25-30% ਉਹਦੇ ਵਿੱਚ ਮਿੱਟੀ ਹੁੰਦੀ ਹੈ ਤਾਂ ਕਿ ਖੜਾ ਰਹੇ। ਇਹਦੇ ਵਿੱਚ ਸਮੁੰਦਰੀ ਨਮਕ ਪਾਇਆ ਜਾਂਦਾ ਔਰ ਫਿਰ ਇਹਨੂੰ ਉਬਾਲਿਆ ਜਾਂਦਾ 8 ਘੰਟੇ, ਇਹਨੂੰ ਪੂਰਾ ਲਾਲ ਕਰ ਦਿੰਦੇ ਨੇ, ਹੌਲੀ ਹੌਲੀ ਪਾਉਂਦੇ ਨੇ, ਮਤਲਬ ਤਿੰਨ ਵਾਰੀ ਪਾਉਂਦੇ ਨੇ ਇਹ ਉਹਦੇ ਵਿੱਚ ਨਮਕ। ਫਿਰ ਉਹਦੇ ਵਿੱਚ ਪਾਉਂਦੇ ਨੇ ਵੱਡਾ ਬਹੇੜਾ, ਛੋਟੇ ਬਹੇੜਾ, ਕਿੱਕਰ ਦੀ ਖੱਲ, ਆਂਵਲਾ, ਇਹ ਸਾਰੇ ਸੁਕਾ ਕੇ ਇਹ ਪਾਉਂਦੇ ਨੇ ਇਹ, ਤੇ ਉਸ ਤੋਂ ਬਾਅਦ ਇਹ ਬਣਦਾ ਕਾਲਾ ਨਮਕ। ਤੋ ਆਪਾਂ ਹੁਣ 25 ਗ੍ਰਾਮ ਲਵਾਂਗੇ ਜੀਰਾ, 25 ਗ੍ਰਾਮ ਅਜਵਾਇਣ ਔਰ ਇਹ ਦੋਨਾਂ ਨੂੰ ਭੁੰਨ ਕੇ ਉਸ ਤੋਂ ਬਾਅਦ ਉਹਦੇ ਵਿੱਚ ਉਹਨੂੰ ਠੰਡਾ ਕਰਕੇ ਉਹਦੇ ਵਿੱਚ ਐਡ ਪਾਵਾਂਗੇ ਆਪਾਂ 25 ਗ੍ਰਾਮ ਸੌਂਫ ਤੇ 20 ਤੋਂ 25 ਗ੍ਰਾਮ ਕਾਲਾ ਨਮਕ। ਹੁਣ ਆਖਰੀ ਇੱਕ ਚੀਜ਼ ਰਹਿ ਗਈ, ਉਹ ਹੈ ਹਿੰਗ। ਇਹਨੂੰ ਐਸੋਫਟੀਡਾ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ। 10 ਤੋਂ 15 ਗ੍ਰਾਮ ਹਿੰਗ ਪਾਣੀ ਹੈ। ਹੁਣ ਹਿੰਗ ਦਾ ਵੀ ਥੋੜਾ ਜਿਹਾ ਸਮਝ ਲਈਏ ਆਪਾਂ। ਹਿੰਗ ਦੇ ਨਾਲ ਐਕਚੁਅਲੀ ਜਿਹੜੀ ਕਹਾਣੀ ਜਿਹੜੀ ਇਹਦੇ ਨਾਲ ਜੁੜੀ ਹੋਈ ਹੈ ਤੇ ਸਾਡੀ ਇੱਕ ਪੁਰਾਣੀ ਕਹਾਣੀ ਚੱਲੀ ਜਾਂਦੀ ਹੈ ਕਿ ਜਦੋਂ ਸਮੁੰਦਰ ਮੰਥਨ ਹੋਇਆ, ਉਦੋਂ ਦੇਵਤੇ ਨਹੀਂ ਸੀ ਚਾਹੁੰਦੇ ਕਿ ਜਿਹੜੇ ਰਾਖਸ਼ ਨੇ ਉਹਨਾਂ ਨੂੰ ਅੰਮ੍ਰਿਤ ਮਿਲ ਜਾਵੇ, ਪਰ ਇਹ ਇਸ ਤਰ੍ਹਾਂ ਕਿਹਾ ਜਾਂਦਾ ਕਿ ਰਾਹੂ ਨੇ ਉਹ ਅੰਮ੍ਰਿਤ ਪੀ ਲਿਆ, ਪਰ ਇਸ ਤੋਂ ਪਹਿਲਾਂ ਕਿ ਉਹਦੇ ਸੰਘ ਤੋਂ ਥੱਲੇ ਉਤਰੇ ਔਰ ਉਹਦੇ ਲਹੂ 'ਚ ਘੁਲ ਜੇ, ਵਿਸ਼ਨੂੰ ਨੇ ਉਹਦਾ ਸਿਰ ਵੱਢਤਾ। ਤੇ ਕਹਿੰਦੇ ਜਿੱਥੇ ਉਹਦੇ ਰਾਹੂ ਦੇ ਖੂਨ ਦੇ ਰਤ ਦੇ ਤੁਪਕੇ ਗਿਰੇ, ਉੱਥੇ ਲਸਣ ਉੱਗਿਆ। ਤੇ ਇਸੇ ਕਰਕੇ ਜਿਹੜੇ ਸਾਡੇ ਜੈਨੀ ਭਰਾ ਨੇ ਜਾਂ ਉਹ ਸਨਾਤਨੀ ਕਈ ਲੋਕ ਹੈ, ਉਹ ਲਸਣ ਤੇ ਪਿਆਜ਼ ਨਹੀਂ ਖਾਂਦੇ। ਉਹ ਮੰਨਦੇ ਨੇ ਵੀ ਇਹਦੇ ਚ ਅੰਮ੍ਰਿਤ ਦੇ ਗੁਣ ਤਾਂ ਹੈਗੇ ਨੇ, ਪਰ ਇਹਦੇ ਚ ਰਾਖਸ਼ੀ ਲੱਛਣ ਵੀ ਨੇ। ਤਾਂ ਐਨੀਵੇਜ਼ ਸੇਮ ਉਹਦੇ ਨਾਲ ਦਾ ਜਿਹੜੀ ਟੇਸਟ ਡਿਵੈਲਪ ਕਰਨ ਵਾਸਤੇ ਹਿੰਗ ਦੀ ਖੋਜ ਕਰੀ ਗਈ ਹੈ। ਇਹ ਅਫਗਾਨਿਸਤਾਨ, ਤਜ਼ਾਕਿਸਤਾਨ ਉੱਥੇ ਹੁੰਦਾ, ਬਹੁਤ ਠੰਡੀ ਜਗ੍ਹਾ ਦੇ ਵਿੱਚ ਹੁੰਦਾ ਇਹ। ਤੇ ਇਹਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਦੇ ਸਲਫਰ ਕੈਮੀਕਲਸ ਹੁੰਦੇ ਨੇ, ਉਸੇ ਤਰ੍ਹਾਂ ਦੇ ਟੇਸਟ, ਪਰ ਉਹ ਤੋਂ ਕਈ ਗੁਣਾ ਜ਼ਿਆਦਾ ਸਟਰੋਂਗ ਹੁੰਦਾ ਔਰ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਇਹਦੇ ਬੈਨੀਫਿਟ ਵਾਸਤੇ ਕਿਸੇ ਹੋਰ ਵੇਲੇ ਗੱਲ ਕਰ ਲਾਂਗੇ, ਪਰ ਇਹ ਇੰਨਾ ਜ਼ਿਆਦਾ ਸਟਰੋਂਗ ਹੁੰਦਾ ਜਿਹੜਾ ਹਿੰਗ ਹੁੰਦਾ ਵੀ ਸਿਰਫ 30% ਹਿੰਗ ਲੈਂਦੇ ਨੇ ਉਹ, ਬਾਕੀ ਮੈਦਾ ਤੇ ਗੋਂਦ ਪੇੜਾਂ ਵਗੈਰਾ ਦੀ ਰਲਾ ਕੇ ਇਹਨੂੰ ਕੰਪਾਊਂਡਡ ਹਿੰਗ, ਕੰਪਾਊਂਡ ਹਿੰਗ ਕਹਿੰਦੇ ਨੇ। ਇਹ ਪੂਰਾ ਵੀ ਮਿਲ ਜਾਂਦਾ ਤੁਹਾਨੂੰ, 100% ਜੇ ਹਿੰਗ ਹੈ ਉਹ ਵੀ ਮਿਲ ਜਾਂਦਾ ਤੁਹਾਨੂੰ। ਅਸਲ ਦੇ ਵਿੱਚ ਇਹ 4 ਤੋਂ 5 ਫੁੱਟ ਦਾ ਬੂਟਾ ਹੁੰਦਾ ਇਹ, ਔਰ ਬਿਲਕੁਲ ਸੁੱਕੀ ਔਰ ਬਹੁਤ ਬੇਹੱਦ ਠੰਡੀ ਜਗ੍ਹਾ ਦੇ ਵਿੱਚ ਹੁੰਦਾ। ਉੱਥੇ ਇਹਦੀ ਜਿਹੜੀਆਂ ਜੜ੍ਹਾਂ ਨੇ ਉਹਨੂੰ ਟੱਕ ਲਾਇਆ ਜਾਂਦਾ, ਉਹਦੇ ਚੋਂ ਜਿਵੇਂ ਰਬੜ ਪਲਾਂਟ ਦੇ ਵਿੱਚੋਂ ਦੁੱਧ ਜਿਹਾ ਨਿਕਲਦਾ ਉਵੇਂ ਇਹ ਨਿਕਲਦਾ। ਇਹ ਚਿਪਚਿਪਾ ਜਿਹਾ ਪਦਾਰਥ ਹੁੰਦਾ, ਬਹੁਤ ਥੋੜਾ ਨਿਕਲਦਾ, ਇੱਕ ਦਰਖਤ ਚੋਂ 25 ਤੋਂ 50 ਗ੍ਰਾਮ ਹੀ ਇੱਕ ਦਿਨ ਦੇ ਵਿੱਚ ਇਹ ਨਿਕਲਦਾ। ਤੇ ਇਹ ਸਿਰਫ ਔਰ ਸਿਰਫ ਜੰਗਲੀ ਬੂਟਾ ਹੈ। ਇਹਨੂੰ ਤੁਸੀਂ ਇਹਦਾ ਕੋਈ ਬਾਗ ਬਗੀਚਾ ਨਹੀਂ ਲਾ ਸਕਦੇ। ਲਾਉਣ ਦੀ ਕੋਸ਼ਿਸ਼ ਕਰੀ ਸੀ ਇੱਥੇ ਹਿੰਦੁਸਤਾਨ ਦੇ ਵਿੱਚ ਵੀ, ਸਪਿਤੀ ਦੇ ਵਿੱਚ ਲਾਇਆ ਉਹਨਾਂ ਨੇ, ਪਰ ਉਹਦੀ ਉਨੀ ਯੀਲਡ ਨਹੀਂ, ਉਹ ਮਤਲਬ ਲਾਭਦਾਇਕ ਹੀ ਨਹੀਂ ਹੋਇਆ ਤਾਂ ਨਹੀਂ ਕਰ ਪਾਏ। ਤਾਂ ਸਭ ਤੋਂ ਵਧੀਆ ਜਿਹੜੀ ਹਿੰਗ ਮੰਨੀ ਜਾਂਦੀ ਹੈ ਉਹ ਤਜਾਕਿਸਤਾਨ ਦੀ ਮੰਨੀ ਜਾਂਦੀ ਹੈ, ਉਜ਼ਬੇਕਿਸਤਾਨ ਤੋਂ ਵੀ ਆਉਂਦੀ ਹੈ, ਮਜ਼ਾਰੇ ਸ਼ਰੀਫ ਤੋਂ ਵੀ ਆਉਂਦੀ ਹੈ, ਕਈ ਜਗ੍ਹਾ ਤੋਂ ਹੀ ਹਿੰਗ ਆਉਂਦੀ ਹੈ, ਪਰ ਤਜਾਕਿਸਤਾਨ ਦੀ ਜਿਹੜੀ ਹੈ ਉਹ ਸਭ ਤੋਂ ਵਧੀਆ ਹਿੰਗ ਮੰਨੀ ਜਾਂਦੀ ਹੈ। ਤੇ ਇਹ ਮੇਨਲੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੱਡਾ ਹਿੰਗ ਤੇ ਇੱਕ ਹਿੰਗਰਾ ਹਿੰਗ। ਤੇ ਜਿਹੜੀ ਹੱਡਾ ਹਿੰਗ ਹੈ ਉਹ ਦਵਾਈਆਂ ਦੇ ਵਿੱਚ ਉਹਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ। ਤੇ ਇਹਦੇ ਨਾਲ ਇੱਕ ਇਹ ਵੀ ਮਿੱਥ ਜੁੜਿਆ ਹੋਇਆ ਕਿ ਵੀ ਜਿਹੜਾ ਹਿੰਗ ਹੈ ਇਹ ਨਾਨ ਵੈਜੀਟੇਰੀਅਨ ਹੁੰਦਾ, ਮਤਲਬ ਇਹ ਮਾਂਸਾਹਾਰ ਹੁੰਦਾ। ਇਹ ਐਕਚੁਅਲੀ ਕਿਉਂ ਜੁੜਿਆ ਸੀਗਾ, ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਇਹ ਜਿਹੜੇ ਹਿੰਗ, ਕਿਉਂਕਿ ਜੰਗਲਾਂ 'ਚ ਵੀ ਮਿਲਦਾ, ਜਿਵੇਂ ਆਪਾਂ ਗੱਲ ਕਰੀਏ ਇਹਦੀ ਕੋਈ ਖੇਤੀ ਤਾਂ ਹੁੰਦੀ ਨਹੀਂ, ਤਾਂ ਜਿਹੜੇ ਲੋਕ ਉੱਪਰ ਜਾਂਦੇ ਸੀ ਪਹਾੜਾਂ ਦੇ ਉੱਤੇ, ਉੱਥੇ ਹੀ ਰਹਿੰਦੇ ਸੀ ਉਹ। ਤੇ ਉਹ ਜਦੋਂ ਇੰਨੀ ਠੰਡ ਦੇ ਵਿੱਚ ਰਹਿੰਦੇ ਸੀ ਤਾਂ ਜਾਨਵਰ ਜਨੌਰ ਮਾਰ ਕੇ ਹੀ ਖਾਂਦੇ ਸੀ ਉਹ। ਤਾਂ ਜਿਵੇਂ ਭੇਡ ਬੱਕਰੀ ਜਿਹਨੂੰ ਮਾਰਦੇ ਸੀ ਉਹਦੀ ਖੱਲ ਨੂੰ ਸਾਫ਼ ਕਰਕੇ ਉਹਦੇ 'ਚ ਹੀ ਭਰ ਕੇ ਲੈ ਕੇ ਆਉਂਦੇ ਸੀ ਹਿੰਗ ਨੂੰ। ਔਰ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਹਿੰਗ ਜਦੋਂ ਆਣੀ ਸ਼ੁਰੂ ਹੋਈ, ਉਹਦਾ ਜਿਹੜਾ ਬਾਹਰਲਾ ਚਮੜਾ ਸੀਗਾ, ਜਿਹੜੇ ਥੈਲਿਆਂ ਦੇ ਵਿੱਚ ਉਹ ਆਉਂਦੀ ਸੀ, ਉਹ ਚਮੜੇ ਕਰਕੇ ਉਹ ਚਮੜੇ ਦੀਆਂ ਜੁੱਤੀਆਂ ਜਾਤੀਆਂ ਆਗਰਾ ਉਸ ਤੋਂ ਬਾਅਦ ਡਿਵੈਲਪ ਹੋਇਆ ਇਹ ਜਿਹੜਾ ਜੁੱਤੀਆਂ ਦਾ ਬਾਜ਼ਾਰ ਹੈ। ਚਮੜੇ ਦਾ ਵਪਾਰ ਵੀ ਹਿੰਗ ਦੇ ਨਾਲ ਨਾਲ ਡਿਵੈਲਪ ਹੋਇਆ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਮੇਰੇ ਸ਼ਾਕਾਹਾਰੀ ਭਰਾ ਭੈਣ ਨੇ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ, ਇਹ ਡਰੰਮਾਂ 'ਚ ਆਉਂਦੀ ਹੈ ਅੱਜ ਕੱਲ੍ਹ ਇਹ ਜਿਹੜੀ ਇਹ ਸਾਰੀ ਦੀ ਸਾਰੀ ਕਹਾਣੀ ਹੈ। ਤੋ ਹੁਣ ਆਪਾਂ ਇਹਨੂੰ ਸਮਝੀਏ ਸਾਰੀ ਚੀਜ਼ ਨੂੰ। ਤਾਂ 25 ਗ੍ਰਾਮ ਜੀਰਾ ਤੇ 25 ਗ੍ਰਾਮ ਅਜਵਾਇਨ, ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ, ਟੋਸਟ ਕਰ ਲੈਣਾ ਹਲਕਾ ਜਿਹਾ, ਇਹ ਸੜੇ ਨਾ ਔਰ ਕੱਚਾ ਵੀ ਨਾ ਰਹੇ, ਇਸ ਚੀਜ਼ ਦਾ ਧਿਆਨ ਰੱਖਣਾ। ਔਰ ਇਹਦੇ ਵਿੱਚ 25 ਗ੍ਰਾਮ ਸੌਂਫ ਬਿਨਾਂ ਭੁੰਨੇ ਔਰ ਕਾਲਾ ਨਮਕ 20 ਤੋਂ 25 ਗ੍ਰਾਮ ਤੁਹਾਡੇ ਟੇਸਟ ਦੇ ਮੁਤਾਬਕ, ਔਰ ਉਹਦੇ ਵਿੱਚ 10 ਤੋਂ 15 ਗ੍ਰਾਮ ਹਿੰਗ। ਇਹ ਡਿਪੈਂਡ ਕਰੂਗਾ ਕਿ ਹਿੰਗ ਤੁਹਾਡੀ ਕਿਹੋ ਜਿਹੀ ਕੁਆਲਿਟੀ ਦੀ ਹੈ, ਉਹਦੇ ਹਿਸਾਬ ਨਾਲ ਪਊਗੀ ਹਿੰਗ। ਕੰਪਾਊਂਡ ਹਿੰਗ, ਪਿਓਰ ਕ੍ਰਿਸਟਲ ਵਾਲੀ ਹਿੰਗ ਨਹੀਂ, ਉਹਦਾ ਬਹੁਤ ਜ਼ਿਆਦਾ ਹੋ ਜਾਊਗੀ। ਕੰਪਾਊਂਡਡ ਹਿੰਗ ਉਹ ਪਾ ਕੇ ਇਹਨੂੰ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ। ਔਰ ਇਸ ਪਾਊਡਰ ਨੂੰ ਛਾਨਣਾ ਨਹੀਂ ਹੈਗਾ, ਇਹਨੂੰ ਮਹੀਨ ਗ੍ਰਾਈਂਡ ਕਰ ਲਾਂਗੇ ਜਿੰਨਾ ਕੁ ਵੀ ਮਿਕਸੀ ਕਰ ਦੇਵੇ, ਤੇ ਉਹਨੂੰ ਛਾਨਣਾ ਨਹੀਂ ਹੈ। ਵੈਸੇ ਤਾਂ ਬਿਲਕੁਲ ਉਹ ਮਹੀਨ ਗ੍ਰਾਈਂਡ ਹੋ ਜਾਊਗਾ। ਔਰ ਉਸ ਤੋਂ ਬਾਅਦ ਇੱਕ ਸ਼ੀਸ਼ੇ ਦੇ ਜਾਰ ਦੇ ਵਿੱਚ ਜਿਹੜਾ ਏਅਰ ਟਾਈਟ ਹੋਵੇ, ਜਿਹਦੇ ਅੰਦਰ ਹਵਾ ਨਾ ਜਾਵੇ, ਜਿਵੇਂ ਇਹਦੇ ਉੱਤੇ ਆ ਰਬੜ ਦਾ ਇੱਕ ਆ ਸੀਲਿੰਗ ਬਣੀ ਹੋਈ ਹੈ ਔਰ ਇਹ ਪੂਰਾ ਹਵਾ ਨਹੀਂ ਇਹਦੇ ਵਿੱਚ ਜਾਂਦੀ, ਇਹਦੇ ਵਿੱਚ ਆਪਾਂ ਇਹਨੂੰ ਰੱਖ ਲੈਣਾ। ਇਹਨੂੰ ਨਮੀ ਤੋਂ ਤੇ ਸੂਰਜ ਤੋਂ ਬਚਾ ਕੇ ਰੱਖਣਾ ਔਰ ਉਸ ਤੋਂ ਬਾਅਦ ਇਹਨੂੰ ਆਪਾਂ ਜਿੰਨੀ ਮਰਜ਼ੀ ਦੇਰ ਸਟੋਰ ਕਰ ਸਕਦੇ ਹਾਂ, ਪਰ ਬਿਹਤਰ ਇਹ ਹੈ ਵੀ ਆਪਾਂ ਇੱਕ ਸਵੇ ਮਹੀਨੇ ਦੇ ਵਿੱਚ ਇਹਦਾ ਸੇਵਨ ਕਰ ਲਈਏ। ਔਰ ਇਹਦਾ ਇੱਕ ਸਪੂਨ ਆਪਾਂ ਇੱਕ ਰੋਜ਼ ਸਵੇਰੇ ਨਿਰਣੇ ਕਾਲਜੇ ਇੱਕ ਸਪੂਨ 6 ਗ੍ਰਾਮ ਦੇ ਆਸ-ਪਾਸ ਹੋ ਜਾਂਦਾ ਇਹ। ਇਹਨੂੰ ਇੱਕ ਚਮਚ ਨੂੰ ਇਹ ਗਲਾਸ ਦੇ ਵਿੱਚ ਪਾ ਕੇ ਔਰ ਪਾਣੀ ਦੇ ਵਿੱਚ ਘੋਲ ਲੈਣਾ। ਪਾਣੀ ਦੇ ਵਿੱਚ ਘੋਲ ਕੇ ਇਹ ਪੂਰਾ ਪਾਣੀ ਪੀ ਲੈਣਾ ਸਾਰਾ ਦਾ ਸਾਰਾ ਚੰਗੀ ਤਰ੍ਹਾਂ ਘੋਲ ਕੇ। ਤੇ ਉਸ ਤੋਂ ਬਾਅਦ ਜਿਹੜਾ ਇਹ ਥੱਲੇ ਬਚ ਗਿਆ ਇਹਦੇ 'ਚ ਵੀ ਹਲਕਾ ਜਿਹਾ ਪਾਣੀ ਹੋਰ ਪਾ ਕੇ ਇਹਨੂੰ ਸਾਰੇ ਨੂੰ ਕੁਝ ਨਹੀਂ ਛੱਡਣਾ ਗਲਾਸ ਦੇ ਵਿੱਚ। ਇਹ ਰੋਜ਼ ਸਵੇਰੇ ਜੇ ਅਸੀਂ ਇਹਨੂੰ ਪੀਂਦੇ ਹਾਂ ਤਾਂ ਗਾਰੰਟਡ ਤੁਹਾਡੇ ਜਿੰਨੇ ਵੀ ਇਹ ਸਾਰੇ ਰੋਗ ਨੇ ਡਾਈਜੈਸ਼ਨ ਨਾਲ, ਇਸ ਤੋਂ ਇਲਾਵਾ ਵੀ ਜਿੰਨੇ ਬਹੁਤ ਸਾਰੇ ਬੈਨੀਫਿਟ ਨੇ ਇਹਦੇ, ਬਹੁਤ ਲੰਬੀ ਲੰਬੀ ਵੀਡੀਓਜ਼ ਲੱਗਣਗੀਆਂ, ਅਲੱਗ-ਅਲੱਗ ਇੱਕ ਇੱਕ ਚੀਜ਼ ਬਾਰੇ ਆਪਾਂ ਵੀਡੀਓ ਬਣਾ ਲਾਂਗੇ, ਪਰ ਇਹ ਰਾਮਬਾਣ ਨੁਸਖਾ ਹੈ। ਤੇ ਜੇ ਕਿਸੇ ਨੂੰ ਗੈਸ ਹੋਈ ਹੋਵੇ, ਅਫਾਰਾ ਹੋਇਆ ਹੋਵੇ, ਬਦਹਜ਼ਮੀ ਹੋਵੇ, ਉਸੇ ਵੇਲੇ ਤੁਸੀਂ ਇੱਕ ਗਲਾਸ ਪੀ ਲਓ ਇਹਨੂੰ ਰਲਾ ਕੇ ਇੱਕ ਚਮਚ, 10 ਤੋਂ 15 ਮਿੰਟ ਤੁਹਾਨੂੰ ਆਰਾਮ ਆ ਜਾਊਗਾ। ਔਰ ਇਹਨੂੰ ਇੱਕ ਆਪਾਂ ਹੈਬਿਟ ਬਣਾਉਣਾ, ਮਤਲਬ ਇਹ ਨਹੀਂ ਹੈ ਵੀ 10 ਦਿਨ ਪੀ ਕੇ ਛੱਡਤਾ, ਰੈਗੂਲਰ ਨਿਰਣੇ ਕਾਲਜੇ। ਔਰ ਰੂਮ ਟੈਂਪਰੇਚਰ ਦੇ ਉੱਤੇ ਹੀ ਪਾਣੀ ਹੋਵੇ, ਜਿਹੜਾ ਆਮ ਆਪਣਾ ਟੈਂਪਰੇਚਰ ਹੁੰਦਾ ਉਹਦੇ ਤੇ ਹੀ ਪਾਣੀ ਹੋਵੇ। ਤੇ ਜੇ ਹਲਕਾ ਜਿਹਾ ਗਰਮ ਵੀ ਕਰ ਲੋਗੇ ਤਾਂ ਵੀ ਉਹਦਾ ਕੋਈ ਫਾਇਦਾ ਨੁਕਸਾਨ ਵਾਲਾ ਹੈ ਨਹੀਂ। ਪਰ ਇੱਕ ਚੀਜ਼ ਦਾ ਧਿਆਨ ਰਹੇ ਕਿ ਜੇ 18 ਸਾਲ ਤੋਂ ਛੋਟੇ ਬੱਚੇ ਨੇ, 12 ਤੋਂ 18 ਸਾਲ ਦੇ, ਉਹਨਾਂ ਨੂੰ ਸਿਰਫ ਅੱਧਾ ਇਹ ਟੀਸਪੂਨ ਹੀ ਦੇਣਾ ਇਹ। ਤੇ ਜਿਹੜੇ 12 ਸਾਲ ਤੋਂ ਛੋਟੇ ਬੱਚੇ ਨੇ ਜਾਂ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਪ੍ਰੈਗਨੈਂਟ ਹੈ, ਉਹਨਾਂ ਨੂੰ ਬਿਲਕੁਲ ਨਹੀਂ ਦੇਣਾ ਇਹ। ਤੇ ਦੂਸਰੀ ਚੀਜ਼ ਇਹ ਜਿਹਦੀ ਆਪਾਂ ਪਹਿਲਾਂ ਵੀ ਚਰਚਾ ਕਈ ਵਾਰੀ ਕਰ ਚੁੱਕੇ ਹਾਂ, ਉਹ ਹੈਗੇ ਚੀਆ ਸੀਡਸ। ਇਹ ਦੋ ਚਮਚ ਚੀਆ ਸੀਡਸ, ਮਤਲਬ ਇੱਕ ਗਲਾਸ ਦੇ ਵਿੱਚ 2 ਚਮਚ ਚੀਆ ਸੀਡਸ ਆਪਾਂ ਪਾਣੇ ਨੇ, ਇੱਕ ਔਰ ਦੋ। ਇਹ 2 ਚਮਚ ਇਹਦੇ ਵਿੱਚ ਪਾ ਕੇ ਇਹਨੂੰ ਭਿਗੋ ਦੇਣਾ ਸਾਰੀ ਰਾਤ। ਇਹਨੂੰ ਪੂਰਾ ਭਰ ਕੇ ਔਰ ਇਹਨੂੰ ਤੁਸੀਂ ਹਿਲਾ ਕੇ ਇਹਨੂੰ ਭਿਗੋ ਦੇਣਾ। ਇਹ ਫਿਲਹਾਲ ਤਾਂ ਇਹ ਥੱਲੇ ਬੈਠ ਜਾਊਗਾ ਤੇ ਜੇ ਇਹਦੀ ਕੁਆਲਿਟੀ ਸਹੀ ਹੋਊਗੀ, ਕੁਝ ਉੱਪਰ ਰਹਿ ਗਿਆ, ਕੁਝ ਉੱਪਰ ਰਹਿ ਗਿਆ ਤੇ ਕੁਝ ਥੱਲੇ ਬੈਠ ਗਿਆ ਇਹ, ਠੀਕ ਹੈ। ਜੇ ਇਹਦੀ ਕੁਆਲਿਟੀ ਬਹੁਤ ਵਧੀਆ ਹੋਊਗੀ ਤਾਂ ਇਹ ਰਾਤ ਭਰ ਦੇ ਵਿੱਚ ਪੂਰਾ ਉੱਪਰ ਤੱਕ ਭਰ ਜਾਊਗਾ। ਤਾਂ ਇਹ ਮੇਰਾ ਰਾਤ ਦਾ ਭਿਗੋਇਆ ਹੋਇਆ ਹੈਗਾ, ਤਾਂ ਇਹ ਪੂਰਾ ਜੇ ਤੁਹਾਡੇ ਚੀਆ ਸੀਡ ਸਹੀ ਨੇ ਤਾਂ ਪੂਰਾ, ਨਹੀਂ ਤਾਂ ਇੰਨਾ ਤਾਂ ਇਹ ਭਰ ਹੀ ਜਾਊਗਾ। ਇਹ ਫਾਈਬਰ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਸੇ ਤਾਂ ਫਾਈਬਰ ਅਲੱਗ-ਅਲੱਗ ਸਬਜ਼ੀਆਂ ਔਰ ਫਲਾਂ ਤੋਂ ਆਉਣਾ ਚਾਹੀਦਾ, ਪਰ ਉਹ ਜਦ ਤੱਕ ਤੁਸੀਂ ਇੰਨੇ ਤਰ੍ਹਾਂ ਦੀ ਸਬਜ਼ੀ, ਮਤਲਬ 10 ਬਾਊਲ ਭਰ ਕੇ ਸਬਜ਼ੀ ਖਾਣੇ ਜ਼ਰੂਰੀ ਨੇ, ਇੰਨਾ ਖਾਣਾ ਬੜਾ ਮੁਸ਼ਕਲ ਹੈ। ਤੇ ਉਦੋਂ ਤੱਕ ਜਦੋਂ ਤੱਕ ਆਪਾਂ ਉੱਥੇ ਤੱਕ ਨਹੀਂ ਪਹੁੰਚਦੇ, ਇਮੀਡੀਏਟਲੀ ਆਪਾਂ ਨੂੰ ਇਹ ਤਾਂ ਸ਼ੁਰੂ ਕਰ ਹੀ ਲੈਣਾ ਚਾਹੀਦਾ। 2 ਚਮਚ ਰਾਤ ਨੂੰ ਭਿਗੋਤੇ ਔਰ ਹਰ ਖਾਣੇ ਤੋਂ 15 ਮਿੰਟ ਪਹਿਲਾਂ। ਕਈ ਲੋਕ ਮੈਨੂੰ ਪੁੱਛ ਚੁੱਕੇ ਨੇ ਵੀ ਇਹ ਇੱਕ ਤਿੰਨ ਇਹਨੂੰ ਵੰਡ ਵੰਡ ਕੇ ਨਹੀਂ, ਹਰ ਖਾਣੇ ਤੋਂ 15 ਮਿੰਟ ਪਹਿਲਾਂ। ਇਹ ਸਾਡੇ ਅੰਦਰਲੇ ਪੇਟ ਦੇ ਅੰਦਰ ਜੀਵਾਣੂਆਂ ਦੀ ਵੀ ਖੁਰਾਕ ਹੈ। ਅਸੀਂ ਖਾਣਾ ਖਾਈਏ ਨਾ ਖਾਈਏ, ਉਹਨਾਂ ਨੂੰ ਖੁਰਾਕ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਚੀਆ ਸੀਡ ਜੇ ਆਪਾਂ ਦੋ ਵਾਰੀ ਖਾਣਾ ਖਾਂਦੇ ਆ, ਵੈਸੇ ਤਾਂ ਦੋ ਵਾਰੀ ਉਹ ਖਾਣਾ ਚਾਹੀਦਾ, ਪਰ ਜੇ ਆਪਾਂ ਤਿੰਨ ਵਾਰੀ ਖਾਂਦੇ ਆ ਤਾਂ ਤਿੰਨੋਂ ਵਾਰੀ ਸਾਨੂੰ ਇਹ ਤਿੰਨ ਗਲਾਸ ਜਿਹੜੇ ਨੇ ਉਹ ਚੀਆ ਸੀਡਸ ਦੇ ਪੀਣੇ ਚਾਹੀਦੇ ਨੇ। ਇਹ ਚੂਰਨ ਸਵੇਰੇ ਜੇ ਆਪਾਂ ਪੀਂਦੇ ਆ ਰੋਜ਼ ਇੱਕ ਗਲਾਸ ਦੇ ਵਿੱਚ ਪਾ ਕੇ, ਗਾਰੰਟਡ ਤੁਹਾਡੀਆਂ ਸਾਰੀਆਂ ਜਿਹੜੀਆਂ ਪੇਟ ਦੇ ਨਾਲ ਰਿਲੇਟਡ ਪ੍ਰੋਬਲਮਸ ਹੈ ਉਹ ਖਤਮ ਹੋ ਜਾਣਗੀਆਂ, ਜੜ੍ਹ ਤੋਂ ਖਤਮ ਹੋ ਜਾਣਗੀਆਂ ਤੇ ਚੀਆ ਸੀਡਸ ਦੇ ਨਾਲ ਤੁਹਾਡੀ ਕਬਜ਼ੀ ਦੀ ਸ਼ਿਕਾਇਤ ਦੂਰ ਹੋ ਜੂਗੀ। ਪਰ ਇੱਥੇ ਮੈਂ ਦੱਸ ਦਵਾਂ ਕਿ ਜੇ ਤੁਸੀਂ ਆਪਣੀਆਂ ਆਂਤੜੀਆਂ ਨੂੰ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਹੋ, ਫਿਰ ਟਾਈਮ ਲਊਗਾ। ਜੇ ਤੁਹਾਨੂੰ ਕੋਈ ਅੰਦਰ ਆਂਤੜੀਆਂ ਦਾ ਕੋਈ ਬਹੁਤ ਵੱਡਾ ਰੋਗ ਹੈ, ਬਹੁਤ ਪਰੇਸ਼ਾਨੀ ਹੈ, ਫਿਰ ਆਪਣੇ ਡਾਕਟਰ ਨੂੰ ਚੀਆ ਸੀਡਸ ਬਾਰੇ ਤੁਹਾਨੂੰ ਕੰਸਲਟ ਕਰਨਾ ਪੈਣਾ, ਨਹੀਂ ਤਾਂ ਕੋਈ ਲੋੜ ਨਹੀਂ ਹੈ ਜੇ ਤੁਸੀਂ ਨਾਰਮਲ ਹੋ, ਕਿਉਂਕਿ ਪੈਰਿਸਟਾਲਟਿਕ ਮੂਵਮੈਂਟ ਜਿਹੜੀਆਂ ਤੁਹਾਡੀ ਧੱਕਦੀਆਂ ਅੱਗੇ ਖਾਣੇ ਨੂੰ, ਉਹ ਵੀ ਮਸਲ ਜਿਹੜੇ ਨੇ ਤੁਹਾਡੇ ਮਾਂਸਪੇਸ਼ੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ, ਤਾਂ ਵੀ ਇੱਕ constipation ਹੁੰਦੀ ਹੈ, ਤਾਂ ਉਹਦੇ ਵੀ ਕਾਰਨ ਨੇ। ਤਾਂ ਮੈਂ ਚਾਹੂੰਗਾ ਕਿ ਤੁਸੀਂ ਇਹ ਸਾਰੇ ਜਣੇ ਆਪ ਬਣਾਓ ਔਰ ਇਹਦਾ ਸੇਵਨ ਕਰਕੇ ਦੇਖੋ, ਕਿਸੇ ਦੇ ਤੁਹਾਨੂੰ ਯਕੀਨ ਕਰਨ ਦੀ ਲੋੜ ਨਹੀਂ ਹੈਗੀ, ਪ੍ਰੈਕਟੀਕਲੀ ਬਹੁਤ ਵਧੀਆ ਇਹਦੇ ਰਿਜ਼ਲਟ ਨੇ। ਜੇ ਤੁਸੀਂ ਆਪ ਨਹੀਂ ਬਣਾ ਸਕਦੇ ਤਾਂ ਮੈਂ ਤੁਹਾਨੂੰ ਇਹ ਪ੍ਰੋਵਾਈਡ ਕਰ ਦੂੰਗਾ 200 ਗ੍ਰਾਮ ਦੀ ਪੈਕਿੰਗ ਦੇ ਵਿੱਚ 190 ਰੁਪਏ, ਇੰਨਾ ਕੀ ਸਾਡਾ ਖਰਚਾ ਆਉਂਦਾ, 180 85 ਰੁਪਏ। 190 ਰੁਪਏ ਦੇ ਵਿੱਚ 200 ਗ੍ਰਾਮ, ਮਤਲਬ 6 7 ਜਾਂ 21 ਮਹੀਨੇ ਦੀ, 6 18, 180 ਤੋਂ 200 ਗ੍ਰਾਮ ਇੱਕ ਮਹੀਨੇ ਦੀ ਖੁਰਾਕ ਹੈਗੀ ਹੈ ਤੇ ਉਹ ਮੈਂ ਤੁਹਾਨੂੰ ਪ੍ਰੋਵਾਈਡ ਕਰ ਸਕਦਾ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।